ਅੱਜ ਸਾਡੇ ਚੋਣਾਂ ਦੇ ਪ੍ਰੋਸੈਸ ਦੇ ਵਿੱਚ ਇੰਟਰਨੈਟ ਦੀ ਤੇ IT ਦੀ ਕਿਸ ਹਿਸਾਬ ਨਾਲ ਔਰ ਕਿੰਨੀ ਕੁ ਵਰਤੋਂ ਜਿਹੜੀ ਆ ਹੋ ਰਹੀ ਹੈ?
ਤਾਂ ਵੋਟਰ ਲਈ ਇੱਕ ਉਹਨਾਂ ਨੇ ਇਹਨਾਂ ਲਈ ਕਈ ਆਨਲਾਈਨ ਪੋਰਟਲ ਵੀ ਸ਼ੁਰੂ ਕੀਤੇ ਨੇ, ਜਿਵੇਂ voter.eci.gov.in ਹੈ, ਵੋਟਰ ਲਈ ਹੈ। ਉਹ ਵੋਟਰ ਕੋਈ ਵੀ ਸਿਟੀਜ਼ਨ ਜਿਹਨੇ ਆਪਣੀ ਵੋਟ ਬਣਾਉਣੀ ਹੈ, ਨਵੀਂ ਵੋਟ ਬਣਾਉਣੀ ਹੈ, ਕੋਈ ਵੋਟਾਂ ਦੇ ਵਿੱਚ ਕੋਈ ਦਰੁਸਤੀ ਕਰਵਾਉਣੀ ਹੈ, ਕੋਈ ਕਰੈਕਸ਼ਨ ਕਰਾਉਣੀ ਹੈ, ਐਡਰੈਸ ਚੇਂਜ ਕਰਵਾਉਣਾ ਹੈ ਜਾਂ ਉਹਨਾਂ ਦਾ ਰੈਜ਼ੀਡੈਂਸ ਬਦਲ ਜਾਂਦਾ ਹੈ।
ਤੁਹਾਡੇ ਇਲਾਕੇ ਦੇ ਵਿੱਚ ਜਾਂ ਤੁਹਾਡੀ ਕਨਸਟੀਚੁਐਂਸੀ ਦੇ ਵਿੱਚ ਜਿਹੜੇ ਉਮੀਦਵਾਰ ਖੜੇ ਆ, ਤੁਸੀਂ ਉਹਨਾਂ ਬਾਰੇ ਜਾਣਕਾਰੀ ਪੂਰੀ ਲੈ ਸਕਦੇ ਹੋ।
KYC, Kwon Your Candidate, ਇੱਕ ਮੋਬਾਈਲ ਐਪ ਲਾਂਚ ਕੀਤੀ ਹੈ। ਉਹਦੇ ਥਰੂ ਤੁਸੀਂ ਵੋਟਰ, ਇਹ ਸਿਟੀਜ਼ਨ ਚੈੱਕ ਕਰ ਸਕਦਾ ਹੈ ਵੀ ਸਾਡੇ ਏਰੀਆ ਦਾ ਕੈਂਡੀਡੇਟ ਕੀ ਹੈ, ਉਹਦੀ ਕੀ ਡਿਟੇਲ ਹੈ, ਉਹਦਾ ਕੀ ਪ੍ਰੋਫਾਈਲ ਹੈ।
ਪੋਲੀਟੀਸ਼ੀਅਨ ਦੇ ਉੱਤੇ ਜਿਹੜਾ ਇਲਜ਼ਾਮ ਲੱਗਦਾ, ਉਹ ਬਿਲਕੁਲ ਸਹੀ ਲੱਗਦੇ ਆ ਕਿ ਉਹਨਾਂ ਦੀ ਜਦੋਂ ਚੋਣਾਂ ਤੋਂ ਪਹਿਲਾਂ ਪ੍ਰਾਪਰਟੀ ਹੋਰ ਹੁੰਦੀ ਆ ਤੇ 5 ਸਾਲਾਂ ਬਾਅਦ ਉਹਨਾਂ ਕੋਲ ਕਿੱਥੋਂ ਪ੍ਰਾਪਰਟੀ ਆ ਜਾਂਦੀ। ਇਹ ਮਾਡਲ ਕੋਡ ਆਫ ਕੰਡਕਟ ਤੇ ਲੱਗ ਗਿਆ, ਪਰ ਇਹਦੀ ਜਿਹੜੀ ਨਿਗਰਾਨੀ ਹੈ ਉਹ ਵੀ ਪਤਾ ਲੱਗਿਆ IT ਦੇ ਰਾਹੀਂ ਕਰਦੇ ਆ, ਉਹ ਕਿਵੇਂ ਹੋ ਰਹੀ ਹੈ?
ਚੋਣ ਕਮਿਸ਼ਨ ਨੇ ਬੜੀ ਵਧੀਆ ਮੋਬਾਈਲ ਐਪ ਲਾਂਚ ਕੀਤੀ ਹੋਈ ਹੈ, Cvigil.
ਜੀ।
ਮਾਡਲ ਕੋਡ ਆਫ ਕੰਡਕਟ ਦੇ ਇਨਫੋਰਸ ਕਰਨ ਲਈ ਵੈਸੇ ਵੀ ਜਿਹੜੇ ਅਸਿਸਟੈਂਟ ਰਿਟਰਨਿੰਗ ਆਫੀਸਰ ਹੁੰਦੇ ਨੇ ਜਾਂ ਰਿਟਰਨਿੰਗ ਆਫੀਸਰ ਹੁੰਦੇ ਨੇ, ਉਹ ਵੀ ਆਪਣੇ ਵੱਲੋਂ ਜੋ ਅਮਲਾ ਲਗਾ ਕੇ ਇਹਦੀ ਪੂਰੀ ਮੋਨੀਟਰਿੰਗ ਕਰਦੇ ਨੇ।
ਸਿਸਟਮ ਜਿਹੜਾ ਜਿਹੜਾ ਬੰਦਾ ਅਪਲੋਡ ਕਰਦਾ, ਉਹਦੇ ਵਿੱਚ ਕਿਸ ਕਿਸਮ ਦੀ ਵਾਇਓਲੇਸ਼ਨ ਉਹ ਕਰ ਸਕਦਾ?
ਫੰਡ ਦੀ ਵਾਇਲੇਸ਼ਨ ਹੋ ਰਹੀ ਹੈ, ਕੋਈ ਲਿਕਰ ਡਿਸਟ੍ਰੀਬਿਊਸ਼ਨ ਹੋ ਰਿਹਾ ਹੈ, ਕੋਈ ਕਿ ਹੁੰਦਾ ਪੈਸੇ ਦੀ ਹੋ ਰਹੀ ਹੈ, ਦੁਰਵਰਤੋਂ ਹੋ ਰਹੀ ਹੈ, ਇਸ ਤਰ੍ਹਾਂ ਦਾ ਕੋਈ ਲਾਲਚ ਦਿੱਤਾ ਜਾਂਦਾ ਹੈ, ਜਾਂ ਕੋਈ ਸਰਕਾਰੀ ਪ੍ਰਾਪਰਟੀ ਦੇ ਵਿੱਚ ਕੋਈ ਇਸ਼ਤਿਹਾਰ ਲਾਇਆ ਗਿਆ ਹੈ, ਕੋਈ ਸਰਕਾਰੀ ਬਿਲਡਿੰਗ ਦਾ ਮਿਸਯੂਜ਼ ਹੋ ਰਿਹਾ ਹੈ।
ਜਦੋਂ ਬੰਦਾ 31 ਦਸੰਬਰ ਨੂੰ 1 ਜਨਵਰੀ ਨੂੰ, ਮਤਲਬ ਅਗਲੇ ਸਾਲ 18 ਸਾਲਾਂ ਦਾ ਹੁੰਦਾ, ਤਾਂ ਵੋਟ ਬਣਾ ਲੈਂਦਾ।
ਹਾਂਜੀ,
ਪਰ ਇਹ ਵੀ ਕਿਤੇ ਸੁਣਨ ਨੂੰ ਸ਼ਰਮਾ ਜੀ ਆਇਆ ਕਿ ਵੋਟ ਉਸ ਤੋਂ ਬਾਅਦ ਵੀ ਬਣਦੀ ਰਹਿੰਦੀ ਹੈ।
ਵੋਟ ਬਣਦੀ ਰਹਿੰਦੀ ਹੈ। ਵੈਸੇ ਤਾਂ ਨਾਰਮਲੀ ਸਾਲ ਦੇ ਵਿੱਚ ਦੋ ਵਾਰੀ ਵੋਟਾਂ ਦੀ ਸੁਧਾਈ ਹੁੰਦੀ ਹੈ, ਪਰ ਜਦੋਂ ਜਿਵੇਂ ਹੁਣ ਲੋਕ ਸਭਾ ਚੱਲ ਰਹੀਆਂ ਆਪਣੀਆਂ, ਤਾਂ ਉਹ ਨੋਮੀਨੇਸ਼ਨ ਜਦੋਂ ਲਾਸਟ ਡੇ ਆਫ ਨੋਮੀਨੇਸ਼ਨ ਹੈ, ਉਹ ਤੋਂ 10 ਦਿਨ ਪਹਿਲਾਂ ਤੱਕ ਕੋਈ ਵੀ ਵੋਟਰ ਵੋਟ ਅਪਲਾਈ ਕਰ ਸਕਦਾ ਹੈ।
ਜਦੋਂ ਨਾ ਇਲੈਕਸ਼ਨਸ ਦੀਆਂ ਕਾਊਂਟਿੰਗ ਹੋ ਰਹੀ ਹੁੰਦੀ ਆ, ਤਾਂ ਤੁਹਾਨੂੰ ਨਾ 15-20 ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਪਤਾ ਲੱਗਦਾ ਜੀ ਟ੍ਰੈਂਡ ਆ ਗਿਆ।
ਟ੍ਰੈਂਡ ਆਣੇ ਸ਼ੁਰੂ। ਉਹ ਆਨਲਾਈਨ ਹੀ ਜਿਹੜੀਆਂ ਜਿੰਨੀਆਂ ਵੀ ਐਪ ਨੇ, ਚਾਹੇ ਉਹ ECI ਦਾ ਪੋਰਟਲ ਹੈ results.eci.gov.in, ਚਾਹੇ voter trend app mobile application ਹੈ, ਉਹਦੇ ਤੇ ਆਟੋਮੈਟਿਕਲੀ ਉਹ ਟ੍ਰੈਂਡ ਜਾਣੇ ਸ਼ੁਰੂ ਹੋ ਜਾਂਦੇ ਨੇ ਵੀ ਕੌਣ ਲੀਡ ਕਰ ਰਿਹਾ, ਕੌਣ ਕੀ ਹੈ, ਕਿਸ ਕੈਂਡੀਡੇਟ ਦੀ ਕੀ ਪੋਜੀਸ਼ਨ ਹੈ।
ਕਿਆ ਬਾਤ।
ਪ੍ਰੋਗਰਾਮ Dastak ਲੈ ਕੇ ਤੁਹਾਡੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਹਾਂ। ਤੁਸੀਂ ਅੱਜ ਕੱਲ੍ਹ ਸੁਣ ਰਹੇ ਹੋ ਕਿ ਸਾਰੇ ਦੇਸ਼ ਦੇ ਵਿੱਚ 18ਵੀਂ ਲੋਕ ਸਭਾ ਦੇ ਲਈ ਚੋਣਾਂ ਪੈਣੀਆਂ ਸ਼ੁਰੂ ਹੋ ਗਈਆਂ, ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ ਔਰ ਅਗਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ 1 ਜੂਨ ਨੂੰ ਵੋਟਾਂ ਪੈਣੀਆਂ ਨੇ। ਆਪਾਂ ਦੇਖ ਰਹੇ ਹਾਂ ਕਿ ਬਹੁਤ ਸਮਾਂ ਪਹਿਲਾਂ ਬੈਲਟ ਪੇਪਰਸ ਹੁੰਦੇ ਸੀਗੇ, ਕਾਗਜ਼ ਦੇ ਬੈਲਟ ਪੇਪਰ, ਵੋਟ ਪੱਤਰ ਜਿਹੜੇ ਹੁੰਦੇ ਸੀ ਜਿੱਥੇ ਅਸੀਂ ਨਿਸ਼ਾਨ ਲਾ ਕੇ ਵੋਟ ਪਾਉਂਦੇ ਸੀ, ਪਰ ਉਸ ਸਮੇਂ ਨੂੰ ਲੰਘਿਆ ਇੰਨੀ ਦੇਰ ਹੋ ਗਈ ਹੈ ਕਿ ਇਸ ਟਾਈਮ ਪੂਰੇ ਸਿਸਟਮ ਦੇ ਉੱਪਰ ਜਿਹੜਾ ਉਹ ਡਿਜੀਟਲ ਜਿਹਨੂੰ ਅਸੀਂ ਯੁੱਗ ਕਹਿੰਦੇ ਆ ਉਹ ਆ ਗਿਆ। ਇੰਟਰਨੈਟ ਤੇ ਸਭ ਕੁਝ ਹੋ ਰਿਹਾ ਹੈ। ਤੁਹਾਡੇ ਕਲਿੱਕ ਦੇ ਉੱਤੇ ਇੱਕ ਸਭ ਕੁਝ ਤੁਹਾਡੇ ਕੰਪਿਊਟਰ ਦੇ ਉੱਤੇ, ਲੈਪਟਾਪ ਤੇ, ਮੋਬਾਈਲ ਦੇ ਉੱਤੇ ਆ ਜਾਂਦਾ ਹੈ। ਸੋ ਮੌਜੂਦਾ ਚੋਣਾਂ ਦੇ ਵਿੱਚ ਇੰਟਰਨੈਟ ਦੀ ਬਹੁਤ ਜ਼ਿਆਦਾ ਵਰਤੋਂ ਹੋ ਰਹੀ ਹੈ ਔਰ ਜਿਹੜੀਆਂ ਡਿਜੀਟਲ ਐਪਲੀਕੇਸ਼ਨਸ ਨੇ, ਜਿਨ੍ਹਾਂ ਨੂੰ ਤੁਸੀਂ InformationTechnology ਕਹਿੰਦੇ ਹੋ, ਉਹਨਾਂ ਦੀਆਂ ਬਹੁਤ ਸਾਰੀਆਂ ਐਪਸ ਨੇ ਜਿਹਦੇ ਨਾਲ ਇੱਕ ਵੋਟਰ ਬਹੁਤ ਕੁਝ ਜਾਣ ਸਕਦਾ ਹੈ। ਔਰ ਜਿਹੜੀ ਵੋਟ ਪਾਉਣੀ ਹੈ ਉਹ EVM, electronic VOTING machines ਹੈ ਜਿਹੜੀਆਂ, ਫਟਾਫਟ ਸਭ ਕੁਝ ਹੋ ਜਾਂਦਾ। ਔਰ ਤੁਸੀਂ ਦੇਖੋ ਅੱਗੇ ਕਿ ਕਈ ਵਾਰੀ ਮਹੀਨਾ ਮਹੀਨਾ ਲੱਗ ਜਾਂਦਾ ਸੀ ਵੋਟਾਂ ਦੀ ਗਿਣਤੀ ਹੋਣ ਤੇ, ਤੇ ਹੁਣ ਪਲਾਂ ਵਿੱਚ ਸਵੇਰੇ ਸ਼ੁਰੂ ਹੁੰਦਾ 8 ਵਜੇ ਪ੍ਰੋਸੈਸ, 12-1 ਵਜੇ ਤੱਕ ਪਤਾ ਲੱਗ ਜਾਂਦਾ ਕਿ ਦੇਸ਼ ਵਿੱਚ ਜਾਂ ਸਟੇਟ ਵਿੱਚ ਸਰਕਾਰ ਕੀ ਬਣਨੀ ਆ। ਸੋ ਇੰਟਰਨੈਟ ਦੀ ਕਿੰਨੀ ਕੁ ਵਰਤੋਂ, ਕਿਵੇਂ ਵਰਤੋਂ ਹੋ ਰਹੀ ਹੈ, ਕਿੰਨਾ ਕੁ ਸੁਖਾਲਾ ਹੋ ਗਿਆ ਇੱਕ ਵੋਟਰ ਵਾਸਤੇ ਆਪਣੇ ਬਾਰੇ ਜਾਣਨਾ, ਆਪਣੇ ਕੈਂਡੀਡੇਟ ਬਾਰੇ ਜਾਣਨਾ, VOTING process ਬਾਰੇ ਜਾਣਨਾ, ਆਪਣੇ ਬੂਥ ਬਾਰੇ ਜਾਣਨਾ, ਬਹੁਤ ਸਾਰੀਆਂ ਗੱਲਾਂ ਨੇ। ਇਹਦੇ ਬਾਰੇ ਜਾਣਕਾਰੀ ਲੈਣ ਲਈ ਅਸੀਂ ਜ਼ਿਲ੍ਹਾ ਪਟਿਆਲਾ ਦੇ ਡਿਸਟ੍ਰਿਕਟ ਇਨਫੋਰਮੈਟਿਕਸ ਆਫੀਸਰ ਸੰਜੀਵ ਕੁਮਾਰ ਸ਼ਰਮਾ ਜੀ ਨੂੰ ਸੱਦਾ ਦਿੱਤਾ। ਸੋ ਸੰਜੀਵ ਜੀ, ਤੁਹਾਨੂੰ ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਬਹੁਤ ਬਹੁਤ ਵੜੈਚ ਸਾਹਿਬ।
ਸ਼ਰਮਾ ਜੀ, ਅਸੀਂ ਜਾਣਨਾ ਚਾਹਾਂਗੇ ਕਿ ਅੱਜ ਦੇ ਇਸ ਯੁੱਗ ਦੇ ਵਿੱਚ, ਜਦੋਂ ਅਸੀਂ ਇੰਟਰਨੈਟ ਦਾ ਯੁੱਗ ਕਹਿੰਦੇ ਇਹਦੇ ਵਿੱਚ ਜੀ ਰਹੇ ਹਾਂ, ਤੇ ਅੱਜ ਸਾਡੇ ਚੋਣਾਂ ਦੇ ਪ੍ਰੋਸੈਸ ਦੇ ਵਿੱਚ ਇੰਟਰਨੈਟ ਦੀ ਤੇ IT ਦੀ ਕਿਸ ਹਿਸਾਬ ਨਾਲ ਔਰ ਕਿੰਨੀ ਕੁ ਵਰਤੋਂ ਜਿਹੜੀ ਆ ਹੋ ਰਹੀ ਹੈ?
ਜਿਵੇਂ ਵੜੈਚ ਸਾਹਿਬ ਤੁਸੀਂ ਦੱਸਿਆ ਹੀ ਹੈ ਵੀ ਅੱਜ ਦੇ ਯੁੱਗ ਦੇ ਵਿੱਚ IT the user Har field ਦੇ ਵਿੱਚ ਹੀ ਬਹੁਤ ਹੋ ਰਿਹਾ ਹੈ ਤੇ ਜਿਹੜਾ ਭਾਰਤ ਚੋਣ ਕਮਿਸ਼ਨ ਹੈ, ਜੋ ਇਹ ਚੋਣਾਂ ਦਾ ਸਾਰਾ ਇਹ ਪ੍ਰਬੰਧ ਕਰਦਾ ਹੈ, ਚੋਣਾਂ ਨੂੰ ਕੰਡਕਟ ਕਰਵਾਉਂਦਾ ਹੈ, ਉਹਨਾਂ ਵੱਲੋਂ IT the usage ਵੀ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਹਰ ਚੋਣਾਂ ਦੇ ਵਿੱਚ ਹੀ ਇਹ ਵੱਧ ਰਿਹਾ ਡੇ ਬਾਈ ਡੇ। ਹੁਣ ਕੀ ਇਹ ਹੋ ਗਿਆ ਹੈ ਕਿ ਵੋਟਰ, ਚਾਹੇ ਵੋਟਰ ਨੂੰ ਫੈਸਿਲਿਟੀ ਦੇਣੀ ਹੈ, ਚਾਹੇ ਕੰਟੈਸਟਿੰਗ ਕੈਂਡੀਡੇਟਾਂ ਨੂੰ ਉਹਨਾਂ ਨੂੰ ਈਜ਼ੀ ਕਰਨਾ ਹੈ ਆਨਲਾਈਨ ਐਪਲੀਕੇਸ਼ਨਾਂ ਦੇ ਕੇ, ਚਾਹੇ ਜਿਹੜਾ ਚੋਣ ਅਮਲਾ ਹੈ ਉਹਨਾਂ ਦਾ ਜਿਹੜਾ ਵੀ ਪ੍ਰਬੰਧ ਕਰਨਾ, ਉਹ ਸਾਰਾ IT ਦੇ ਥਰੂ ਹੀ ਹੋ ਰਿਹਾ ਹੈਗਾ। ਜੇ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰੀਏ ਵੋਟਰ ਲਈ, ਤਾਂ ਵੋਟਰ ਲਈ ਇੱਕ ਉਹਨਾਂ ਨੇ ਇਹਨਾਂ ਲਈ ਕਈ ਆਨਲਾਈਨ ਪੋਰਟਲ ਵੀ ਸ਼ੁਰੂ ਕੀਤੇ ਨੇ, ਜਿਵੇਂ voter.eci.gov.in ਹੈ, ਵੋਟਰ ਲਈ ਹੈ।
ਹੂੰ ਹੂੰ
ਉਹ ਵੋਟਰ ਕੋਈ ਵੀ ਸਿਟੀਜ਼ਨ ਜਿਹਨੇ ਆਪਣੀ ਵੋਟ ਬਣਾਉਣੀ ਹੈ, ਨਵੀਂ ਵੋਟ ਬਣਾਉਣੀ ਹੈ, ਕੋਈ ਵੋਟਾਂ ਦੇ ਵਿੱਚ ਕੋਈ ਦਰੁਸਤੀ ਕਰਵਾਉਣੀ ਹੈ, ਕੋਈ ਕਰੈਕਸ਼ਨ ਕਰਾਉਣੀ ਹੈ, ਐਡਰੈਸ ਚੇਂਜ ਕਰਵਾਉਣਾ ਹੈ, ਜਾਂ ਉਹਨਾਂ ਦਾ ਰੈਜ਼ੀਡੈਂਸ ਬਦਲ ਜਾਂਦਾ ਜਾਂ ਕੋਈ ਉਹਨਾਂ ਦਾ ਮੋਬਾਈਲ ਨੰਬਰ ਅਪਡੇਟ ਕਰਾਉਣਾ ਹੈ, ਕੋਈ ਆਧਾਰ ਨੰਬਰ ਅਪਡੇਟ ਕਰਵਾਉਣਾ ਹੈ, ਉਹ ਸਾਰੀਆਂ ਇਹਦੇ 'ਚ ਆਨਲਾਈਨ ਹੀ ਆਪਣੇ ਡਾਕੂਮੈਂਟ ਅਪਲਾਈ ਕਰ ਸਕਦੇ ਨੇ ਤੇ ਆਨਲਾਈਨ ਹੀ ਉਹ ਆਪਣੇ ਸਪੋਰਟਿੰਗ ਡਾਕੂਮੈਂਟ ਲਗਾ ਦੇਣਗੇ ਤੇ ਆਨਲਾਈਨ ਹੀ ਉਹਨਾਂ ਦੀ ਵੋਟ ਬਣ ਜਾਏਗੀ।
ਜੀ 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 ਸ਼ਰਮਾ ਜੀ, ਇੱਕ ਅਸੀਂ ਅੱਜ ਕੱਲ੍ਹ ਨਵਾਂ ਸੁਣਦੇ ਪਏ ਹਾਂ ਟ੍ਰੈਂਡ ਇਹ ਕਿ ਤੁਸੀਂ ਆਨਲਾਈਨ ਜਾ ਕੇ ਆਪਣੇ ਬਾਰੇ ਵੀ ਪਤਾ ਕਰ ਸਕਦੇ ਹੋ ਕਿ ਤੁਹਾਡੀ ਵੋਟ ਹੈ ਜਾਂ ਕਿ ਨਹੀਂ, ਕਿਹੜੇ ਬੂਥ ਨੰਬਰ ਦੇ ਉੱਤੇ ਹੈ ਤੁਹਾਡੀ ਵੋਟ, ਤੁਹਾਡਾ ਨੰਬਰ ਕੀ ਹੈ।
ਤੇ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਜਾਂ ਤੁਹਾਡੀ ਕਨਸਟੀਚੁਐਂਸੀ ਦੇ ਵਿੱਚ ਜਿਹੜੇ ਉਮੀਦਵਾਰ ਖੜ੍ਹੇ ਆ, ਤੁਸੀਂ ਉਹਨਾਂ ਬਾਰੇ ਜਾਣਕਾਰੀ ਪੂਰੀ ਲੈ ਸਕਦੇ ਹੋ ਕਿ ਉਹ ਜਿਹੜਾ ਉਹਦਾ ਅਸਲੀ ਨਾਮ ਕੀ ਹੈ, ਉਹਦੇ ਕਿੰਨੇ ਬੱਚੇ ਹੈ, ਉਹਦੀ ਕਿੰਨੀ ਪ੍ਰਾਪਰਟੀ ਹੈ, ਉਹ ਕਿੰਨਾ ਪੜ੍ਹਿਆ ਹੈ। ਇਹਦੇ ਨਾਲ ਬਹੁਤ ਸਾਰੇ, ਇਹ ਕੀ ਸਿਸਟਮ ਹੈਗਾ?
ਇਹਦੇ ਲਈ ਉਹਨਾਂ ਨੇ ਕਈ ਮੋਬਾਈਲ ਐਪ ਵੀ ਲਾਂਚ ਕੀਤੀਆਂ ਨੇਗੀਆਂ। ਇੱਕ ਤਾਂ ਹੈ ਵੋਟਰ ਹੈਲਪਲਾਈਨ ਐਪ ਹੈ, ਉਹਦੇ ਲਈ ਵੋਟਰ ਕੀ ਹੁੰਦਾ ਦੇਖ ਸਕਦਾ, ਆਪਣੀ ਵੋਟ ਦੇਖ ਸਕਦਾ ਹੈ, ਕਿਹੜੇ ਬੂਥ ਦੇ ਵਿੱਚ ਉਹਨਾਂ ਦੀ ਵੋਟ ਹੈ, ਬੂਥ ਦੇ ਬਾਰੇ, ਆਪਣੀ ਵੋਟ ਦੇ ਬਾਰੇ ਜਾਣਕਾਰੀ ਲੈ ਸਕਦਾ ਹੈ, ਵੋਟਰ ਲਿਸਟ ਵੀ ਆਪਣੀ ਡਾਊਨਲੋਡ ਕਰ ਸਕਦਾ, ਸਲਿੱਪ ਵੀ ਆਪਣੀ ਡਾਊਨਲੋਡ ਕਰ ਸਕਦਾ ਹੈ, ਕਈ ਪੋਰਟਲ ਤੋਂ ਡਿਜੀਟਲ ਆਪਣਾ ਐਪਿਕ ਕਾਰਡ ਵੀ ਡਾਊਨਲੋਡ ਕਰ ਸਕਦਾ ਹੈਗਾ, ਜਿਹਨੂੰ ਆਪਾਂ ਵੋਟਰ ID card ਕਹਿੰਦੇ ਆ।
ਹੂੰ ਜੀ
ਜਿਹੜਾ ਤੁਸੀਂ ਕੈਂਡੀਡੇਟ ਦੇ ਬਾਰੇ ਕਰਿਆ, ਉਹਦੇ 'ਚ ਇੱਕ ਹੈ ਉਹਨਾਂ ਨੇ KYC Kwon Your Candidate, ਇੱਕ ਮੋਬਾਈਲ ਐਪ ਲਾਂਚ ਕੀਤੀ ਹੈ। ਉਹਦੇ ਥਰੂ ਤੁਸੀਂ ਵੋਟਰ ਇਹ ਸਿਟੀਜ਼ਨ ਚੈੱਕ ਕਰ ਸਕਦਾ ਹੈ ਵੀ ਸਾਡੇ ਏਰੀਆ ਦਾ ਕੈਂਡੀਡੇਟ ਕੀ ਹੈ, ਉਹਦੀ ਕੀ ਡਿਟੇਲ ਹੈ, ਉਹਦਾ ਕੀ ਪ੍ਰੋਫਾਈਲ ਹੈ, ਉਹਨੇ ਜੋ ਐਫੀਡੇਵਿਟ ਅਪਲੋਡ ਕੀਤੇ ਹੁੰਦੇ ਨੇ, ਜੋ ਸਬਮਿਟ ਕੀਤੇ ਹੁੰਦੇ ਨੇ ਡਿਊਰਿੰਗ ਨੋਮੀਨੇਸ਼ਨ, ਜਦੋਂ ਪੇਪਰ ਫਾਈਲ ਕਰਦੇ ਆ, ਉਹਦੇ ਵਿੱਚ ਉਹਨਾਂ ਦੀ ਜਿਹੜੀ ਕੀ ਡਿਟੇਲ ਹੈ, ਕ੍ਰਿਮੀਨਲ ਐਂਟੀਸੀਡੈਂਟ, ਉਹਨਾਂ ਦੀ ਪ੍ਰਾਪਰਟੀ ਦੀ ਡਿਟੇਲ, ਉਹ ਸਾਰੀ ਉਹਦੇ ਵਿੱਚ ਜਾਣਕਾਰੀ ਉਪਲਬਧ ਹੁੰਦੀ ਹੈ।
ਜੀ, ਇਹ ਬੜੀ ਵਧੀਆ ਗੱਲ ਹੈ ਕਿਉਂਕਿ ਅੱਗੇ ਤੁਹਾਨੂੰ ਤੁਹਾਡੇ ਕੈਂਡੀਡੇਟ ਬਾਰੇ ਪਤਾ ਨਹੀਂ ਸੀ ਲੱਗਦਾ, ਲੋਕੀ ਇੱਕ ਦੂਜੇ ਤੇ ਇਲਜ਼ਾਮ ਲਾਉਂਦੇ ਸੀ ਜੀ ਉਹ ਇੰਝ ਹੈ।
ਬਿਲਕੁਲ, ਹਾਂਜੀ ਹਾਂਜੀ,
ਹੁਣ ਕੈਂਡੀਡੇਟ ਨੂੰ ਆਪਣੀ ਨੋਮੀਨੇਸ਼ਨ ਕਰਨ ਵੇਲੇ ਇਹ ਸਭ ਕੁਝ ਦੱਸਣਾ ਪੈਂਦਾ ਕਿ ਉਹਦਾ ਪਰਿਵਾਰ ਕੀ ਹੈ, ਉਹਦੀ ਇੱਕ ਸ਼ਾਦੀ ਹੋਈ ਹੋਈ ਹੈ, ਉਹ ਕਿੰਨਾ ਪੜ੍ਹਿਆ ਹੋਇਆ, ਉਹਦੇ ਕੋਲੇ ਕਿੰਨੀ ਪ੍ਰਾਪਰਟੀ ਹੈ, IT ਜਿਹੜੀਆਂ ਰਿਟਰਨਸ ਭਰੀਆਂ ਹੋਈਆਂ ਨੇ ਉਹਨਾਂ ਨੇ, ITR ਜਿਹਨੂੰ ਕਹਿੰਦੇ ਆ, ਉਹਦੇ ਬਾਰੇ ਦੱਸਦਾ।
ਪ੍ਰਾਪਰਟੀ ਹੈ।
ਕਿਉਂਕਿ ਇਹ ਇਲਜ਼ਾਮ ਸਾਡੇ ਪੋਲੀਟੀਸ਼ੀਅਨਸ ਦੇ ਉੱਤੇ ਲੱਗਦਾ ਆ ਰਿਹਾ ਬੜੇ ਵੱਡੇ ਪੱਧਰ ਤੇ, ਔਰ ਇਹਦੇ ਵਿੱਚ ਸੱਚਾਈ ਵੀ ਬਹੁਤ ਵੱਡੇ ਪੱਧਰ ਤੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਸਾਰੀਆਂ ਉਂਗਲਾਂ ਇੱਕੋ ਜਿਹੀਆਂ, ਪਰ 99% ਪੋਲੀਟੀਸ਼ੀਅਨ ਦੇ ਉੱਤੇ ਜਿਹੜਾ ਇਲਜ਼ਾਮ ਲੱਗਦਾ ਉਹ ਬਿਲਕੁਲ ਸਹੀ ਲੱਗਦੇ ਆ ਕਿ ਉਹਨਾਂ ਦੀ ਜਦੋਂ ਚੋਣਾਂ ਤੋਂ ਪਹਿਲਾਂ ਪ੍ਰਾਪਰਟੀ ਹੋਰ ਹੁੰਦੀ ਆ ਤੇ 5 ਸਾਲਾਂ ਬਾਅਦ ਉਹਨਾਂ ਕੋਲ ਕਿੱਥੋਂ ਪ੍ਰਾਪਰਟੀ ਆ ਜਾਂਦੀ ਹੈ, ਔਰ ਜਿਹਦੇ ਉੱਤੇ ਸਰਕਾਰਾਂ ਵੱਖ-ਵੱਖ ਪੱਧਰ ਤੇ ਭ੍ਰਿਸ਼ਟਾਚਾਰ ਨੂੰ ਕਾਬੂ ਕਰਨ ਵਾਸਤੇ ਇਹੋ ਜਿਹੇ ਸਿਸਟਮ ਅਪਣਾਏ ਜਾਂਦੇ ਆ। ਸੋ ਬੜਾ ਵਧੀਆ ਇਹਦੇ ਵਾਸਤੇ। ਇੱਕ ਸ਼ਰਮਾ ਜੀ, ਜਦੋਂ ਚੋਣਾਂ ਸ਼ੁਰੂ ਹੋ ਜਾਂਦੀਆਂ ਨੇ, ਜਦੋਂ ਅਸੀਂ ਕਹਿੰਦੇ ਆ ਕਿ ਸਰਕਾਰ ਅਨਾਉਂਸ ਕਰ ਦਿੰਦੀ ਹੈ, Election Commission of India announce ਕਰ ਦਿੰਦਾ, ਉਸ ਤੋਂ ਬਾਅਦ ਹੀ ਮਾਡਲ ਕੋਡ ਆਫ ਕੰਡਕਟ ਲੱਗ ਜਾਂਦਾ ਹੈ।
ਕੰਡਕਟ। ਹਾਂਜੀ।
ਹਾਂਜੀ, ਇਹ ਮਾਡਲ ਕੋਡ ਆਫ ਕੰਡਕਟ ਤੇ ਲੱਗ ਗਿਆ, ਪਰ ਇਹਦੀ ਜਿਹੜੀ ਨਿਗਰਾਨੀ ਹੈ ਉਹ ਵੀ ਪਤਾ ਲੱਗਿਆ IT ਦੇ ਰਾਹੀਂ ਕਰਦੇ ਆ, ਉਹ ਕਿਵੇਂ ਹੋ ਰਹੀ ਹੈ?
ਉਹਦੇ 'ਚ ਇੱਕ ਚੋਣ ਕਮਿਸ਼ਨ ਨੇ ਬੜੀ ਵਧੀਆ ਮੋਬਾਈਲ ਐਪ ਲਾਂਚ ਕੀਤੀ ਹੋਈ ਹੈ, Cvigil।
ਜੀ।
Model code of conduct ਦੇ ਇਨਫੋਰਸ ਕਰਨ ਲਈ ਵੈਸੇ ਵੀ ਜਿਹੜੇ ਅਸਿਸਟੈਂਟ ਰਿਟਰਨਿੰਗ ਆਫੀਸਰ ਹੁੰਦੇ ਨੇ ਜਾਂ ਰਿਟਰਨਿੰਗ ਆਫੀਸਰ ਹੁੰਦੇ ਨੇ, ਉਹ ਵੀ ਆਪਣੇ ਵੱਲੋਂ ਜੋ ਅਮਲਾ ਲਗਾ ਕੇ ਇਹਦੀ ਪੂਰੀ ਮੋਨੀਟਰਿੰਗ ਕਰਦੇ ਨੇ, ਕੋਈ ਮਾਡਲ ਕੋਡ ਆਫ ਕੰਡਕਟ the violation ਤਾਂ ਨਹੀਂ ਹੋ ਰਹੀ।
ਹੂੰ ਹੂੰ
ਬਟ ਇਸ ਤੋਂ ਇਲਾਵਾ ਜਿਹੜਾ ਇੱਕ ਇਹਨਾਂ ਨੇ IT ਦੇ ਥਰੂ ਇੱਕ Cvigil mobile app launch ਕੀਤੀ ਹੈ, ਜਿਹਨੂੰ ਕਹਿ ਦਿੰਦੇ ਅਸੀਂ ਵਿਜੀਲੈਂਟ ਸਿਟੀਜ਼ਨ ਵਿਜੀਲੈਂਟ ਸੀ।
ਜੀ।
ਕੋਈ ਵੀ ਸਿਟੀਜ਼ਨ ਆਪਣੇ ਏਰੀਆ ਦੇ ਵਿੱਚ ਜੇ ਕੋਈ ਉਹਨੂੰ ਲੱਗਦਾ ਵੀ model code of the violation ਹੋ ਰਹੀ ਹੈ, ਉਹਦੀ ਕੋਈ ਫੋਟੋ ਤੇ ਵੀਡੀਓ ਅਪਲੋਡ ਕਰ ਸਕਦਾ ਹੈ Cvigil mobile app ਤੇ।
ਹੂੰ ਹੂੰ
ਇਸ ਜਦੋਂ ਵੀ ਉਹ ਫੋਟੋ ਕੋਈ ਜਾਂ ਵੀਡੀਓ ਅਪਲੋਡ ਕਰੇਗਾ, ਇਸ ਦੀ 100 ਮਿੰਟ ਦੇ ਵਿੱਚ, ਇਹ ਟਾਈਮ ਬਾਉਂਡ ਹੈ ਇਹਦੀ, ਇਹ ਕੰਪਲੇਂਟ ਨੂੰ ਡਿਸਪੋਜ਼ਲ ਕੀਤਾ ਜਾਊਗਾ।
ਜੀ ਜੀ।
100 ਮਿੰਟ ਇਹਦੇ ਲਈ, 100 ਮਿੰਟ, ਉਸੇ ਮਿੰਟ ਤੇ ਜਦੋਂ ਅਪਲੋਡ ਕਰ ਦੇਗਾ ਵੀਡੀਓ, ਉਹ ਲਾਈਵ ਹੀ ਹੋਏਗਾ, ਉਹ ਪ੍ਰੀ ਰਿਕਾਰਡਡ ਨਹੀਂ ਕਰ ਸਕਦਾ। ਉਹਦੀ ਲੋਕੇਸ਼ਨ ਕੈਪਚਰ ਹੋ ਜਾਏਗੀ ਤੇ ਉਸੇ ਲੋਕੇਸ਼ਨ ਦੇ ਵਿੱਚ ਉਹ ਜਿਸ ਅਸੈਂਬਲੀ ਹਲਕੇ ਦੇ ਵਿੱਚ ਪੈਂਦੀ ਹੋਏਗੀ, ਉਸ ਜ਼ਿਲ੍ਹੇ ਦੇ ਕੰਟਰੋਲ ਰੂਮ ਦੇ ਵਿੱਚ ਉਹ Cvigil ਦੀ ਉਹਦੀ ਕੰਪਲੇਂਟ ਚਲੇ ਜਾਏਗੀ ਤੇ ਉਹ ਆਟੋਮੈਟਿਕਲੀ ਸਾਡੇ ਜਿਹੜੇ ਕੰਟਰੋਲ ਰੂਮ ਵੱਲੋਂ ਉਹਨੂੰ ਅਸਾਈਨ ਕਰ ਦਿੱਤਾ ਜਾਊਗਾ।
ਹੂੰ
ਉਸ ਹਲਕੇ ਦੀ ਜਿਹੜੀ ਫਲਾਈਂਗ ਸਕੁਐਡ ਟੀਮਾਂ ਹੁੰਦੀਆਂ ਨੇਗੀਆਂ, ਉਹ ਮੌਕੇ ਤੇ ਜਾਣਗੀਆਂ, ਉਹ ਕੰਪਲੇਂਟ ਨੂੰ ਵੈਰੀਫਾਈ ਕਰਨਗੀਆਂ ਤੇ ਰਿਪੋਰਟ ਕਰਨਗੀਆਂ।
ਹੂੰ ਜੀ। ਸ਼ਰਮਾ ਜੀ, ਫਿਰ ਇਹ ਸਿਸਟਮ ਜਿਹੜਾ ਜਿਹੜਾ ਬੰਦਾ ਅਪਲੋਡ ਕਰਦਾ, ਉਹਦੇ ਵਿੱਚ ਕਿਸ ਕਿਸਮ ਦੀ ਵਾਇਓਲੇਸ਼ਨ ਉਹ ਕਰ ਸਕਦਾ? ਮਤਲਬ
ਉਹਦੇ 'ਚ ਜਿਹੜੀ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਹੁੰਦੀ ਹੈ ਵੀ ਜੇ ਕੋਈ ਕਿ ਹੁੰਦਾ ਕੋਈ ਫੰਡ ਦੀ ਵਾਇਲੇਸ਼ਨ ਹੋ ਰਹੀ ਹੈ, ਕੋਈ ਲਿਕਰ ਡਿਸਟ੍ਰੀਬਿਊਸ਼ਨ ਹੋ ਰਿਹਾ ਹੈ, ਕੋਈ ਕਿ ਹੁੰਦਾ ਪੈਸੇ ਦੀ ਹੋ ਰਹੀ ਹੈ, ਦੁਰਵਰਤੋਂ ਹੋ ਰਹੀ ਹੈ, ਇਸ ਤਰ੍ਹਾਂ ਦਾ ਕੋਈ ਲਾਲਚ ਦਿੱਤਾ ਜਾਂਦਾ ਹੈ, ਜਾਂ ਕੋਈ ਸਰਕਾਰੀ ਪ੍ਰਾਪਰਟੀ ਦੇ ਵਿੱਚ ਕੋਈ ਇਸ਼ਤਿਹਾਰ ਲਾਇਆ ਗਿਆ ਹੈ, ਕੋਈ ਸਰਕਾਰੀ ਬਿਲਡਿੰਗ ਦਾ ਮਿਸਯੂਜ਼ ਹੋ ਰਿਹਾ ਹੈ, ਇਸ ਤਰ੍ਹਾਂ ਦੀਆਂ ਜ਼ਿਆਦਾ ਵਾਇਲੇਸ਼ਨ ਹੁੰਦੀਆਂ ਨੇਗਾ।
ਜਿਵੇਂ ਜਾਂ ਕਿਤੇ ਸਕੂਲ ਦੇ ਵਿੱਚ ਕੋਈ ਰੈਲੀ ਕਰਦਾ ਪਿਆ ਜਾਂ ਧਾਰਮਿਕ ਉਹਦੇ ਵਿੱਚ ਕਰਦਾ।
ਹਾਂ, ਸਕੂਲ, ਹਾਂ, ਜਾਂ ਕੋਈ ਧਾਰਮਿਕ ਸਥਾਨ ਦੇ ਕਰ ਰਿਹਾ ਹੈ, ਜਾਂ ਕੋਈ ਇਹੋ ਜਿਹੀ ਗਲਤ ਸ਼ਬਦਾਵਲੀ ਬਿਲਕੁਲ ਹੀ ਉਹ ਕਰ ਰਿਹਾ ਵੀ ਕੋਈ ਵਾਇਲੈਂਸ ਦੀ ਉਹਨੂੰ ਪ੍ਰਵੋਕ ਕਰ ਰਿਹਾ ਹੈ, ਇਸ ਤਰ੍ਹਾਂ ਜੋ ਵੀ ਮਾਡਲ ਕੋਡ ਆਫ ਕੰਡਕਟ ਦੀਆਂ ਜਨਰਲ ਗਾਈਡਲਾਈਨ ਨੇ, ਉਹਨੂੰ ਵਾਇਲੇਟ ਕਰ ਰਿਹਾ ਹੈ।
ਹੂੰ ਹੂੰ ਜੀ ਜੀ। ਇਹ ਸਾਰੀਆਂ ਜਿਹੜੀਆਂ ਤੁਸੀਂ ਦੱਸਿਆ ਕਈ ਕਿਸਮ ਦੀਆਂ ਐਪ ਉੱਥੇ ਕੀਤੀਆਂ ਹੋਈਆਂ ਨੇ ਅਪਲੋਡ, ਤੁਸੀਂ ਉਹਨਾਂ ਦੀ ਵਰਤੋਂ ਕਰ ਸਕਦੇ ਹੋ। ਅੱਜ ਕੱਲ੍ਹ ਤੇ ਹਰ ਕੋਲ ਜਿਹੜੇ ਆ ਆਲਮੋਸਟ ਬਹੁਤ ਸਾਰੇ ਵੋਟਰ ਜਿਹੜੇ ਆ ਉਹ ਐਂਡਰਾਇਡ ਫੋਨ ਵੀ ਯੂਜ਼ ਕਰਦੇ ਆ, ਆਈਫੋਨ ਤੇ ਕਰਦੇ ਕਰਦੇ ਆ, ਬਹੁਤ ਸਾਰੇ ਐਂਡਰਾਇਡ ਵੀ ਜਿਹੜੇ ਸਸਤੇ ਫੋਨ ਆ ਗਏ ਉਹ ਵੀ ਕਰਦੇ ਪਏ ਆ।
ਹਾਂਜੀ ਹਾਂਜੀ
ਤੇ ਇਹ ਐਪਸ ਜਿਹੜੀਆਂ ਕਿੱਥੋਂ ਅਵੇਲੇਬਲ ਹੋਣੀਆਂ?
ਇਹ ਕੀ ਹੁੰਦਾ ਵੈਸੇ ਤਾਂ ਐਪ ਜੋ ਵੀ ਇਹਨਾਂ ਦੇ ਐਪ, ਜਿਵੇਂ ਆਈਫੋਨ ਦਾ ਐਪ ਸਟੋਰ ਹੁੰਦਾ ਹੈ, ਗੂਗਲ ਦਾ ਕੀ ਹੁੰਦਾ ਐਪਲੀਕੇਸ਼ਨ ਸਟੋਰ, ਉੱਥੋਂ ਵੀ ਡਾਊਨਲੋਡ ਕਰ ਸਕਦੇ ਆ ਪਲੇ ਸਟੋਰ ਤੋਂ। ਬਟ ਜਿਹੜੀ ECI ਦੀ ਜਿਹੜੀ ਮੇਨ ਸਾਈਟ ਹੈ, eci.gov.in, ਉੱਥੇ ਤੁਸੀਂ ICT ਤੇ ਜਾਓ, ICT ਐਪਲੀਕੇਸ਼ਨਾਂ ਤੇ ਮੇਨ ਪੋਰਟਲ ਦੇ ਹੋਮ ਪੇਜ ਤੇ, ਉੱਥੇ ਤੁਹਾਨੂੰ ਸਾਰੀ ਲਿਸਟ ਆ ਜਾਂਦੀ ਹੈ ਜੋ ਵੀ ਇਹਨਾਂ ਦੀਆਂ IT ਐਪਲੀਕੇਸ਼ਨਾਂ ਅਵੇਲੇਬਲ ਨੇ।
ਜੀ। ਹੂੰ ਹੂੰ
ਉੱਥੋਂ ਤੁਸੀਂ ਕੋਈ ਵੀ ਐਪ ਕਰ ਸਕਦੇ ਹੋ। ਐਪ ਸਾਰੀਆਂ ਐਂਡਰੋਇਡ ਤੇ iOS, Apple phone ਲਈ ਵੀ ਤੇ ਐਂਡਰੋਇਡ ਫੋਨ ਲਈ, ਦੋਨਾਂ ਲਈ ਉਪਲਬਧ ਨੇ।
ਜੀ, ਉਪਲਬਧ ਹੈ ਸਾਰੀਆਂ।
ਹਾਂਜੀ।
ਸੋ ਵੈਸੇ ਜੇ ਸਾਡੇ ਦਰਸ਼ਕ ਜਾਣਨਾ ਚਾਹਣ ਤਾਂ ECI, Election Commission of India ਦੀ ਜਦੋਂ ਤੁਸੀਂ ਸਾਈਟ ਤੇ ਜਾਂਦੇ ਹੋ, ਤੁਹਾਨੂੰ ਉੱਥੇ ਇੰਨਾ ਮਟੀਰੀਅਲ ਮਿਲਦਾ ਹੈ ਜਾਣਕਾਰੀ ਵਾਲਾ, ਇੰਨਾ ਦਿਲਚਸਪ ਮਟੀਰੀਅਲ ਮਿਲਦਾ ਕਿ ਤੁਸੀਂ ਪਿਛਲੀਆਂ ਕਈ ਵਿਧਾਨ ਸਭਾ ਦੀਆਂ ਜਾਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਰਿਜ਼ਲਟ ਵੇਖ ਸਕਦੇ ਹੋ, ਕਿਸ ਕੈਂਡੀਡੇਟ ਨੂੰ ਕਿੰਨੀ ਵੋਟ ਪਈ ਹੈ, ਕਿੰਨੇ ਪਰਸੈਂਟ ਵੋਟ ਪਈ ਹੈ, ਕਿਹੜਾ ਕੈਂਡੀਡੇਟ ਹਾਰ ਗਿਆ, ਕਿਹੜਾ ਜਿੱਤ ਗਿਆ।
ਰਿਜ਼ਲਟ ਵੀ ਦੇਖ ਸਕਦੇ ਹੋ।
ਉਹ ਪਾਰਟੀਆਂ ਸਾਰੀਆਂ ਦੇ ਤੁਹਾਨੂੰ ਉੱਥੋਂ ਡਿਟੇਲ ਮਿਲਦੀ ਆ। ਵਿਧਾਨ ਸਭਾ ਜਾਣਨੀ ਚਾਹੁੰਦੇ ਹੋ, ਵਿਧਾਨ ਸਭਾ ਦੀ ਲੈ ਲਓ,
ਲੋਕ
ਅਸੈਂਬਲੀ ਲੋਕ ਸਭਾ ਦੀ ਚਾਹੁੰਦੇ ਹੋ, ਲੋਕ ਸਭਾ ਦੀ ਲੈ ਲਓ। ਔਰ ਉਹਦੇ ਵਿੱਚ ਸ਼ਰਮਾ ਜੀ, ਮੈਨੂੰ ਲੱਗਦਾ ਬਹੁਤ ਪੁਰਾਣਾ ਰਿਕਾਰਡ ਅਵੇਲੇਬਲ ਹੈਗਾ, ਕਾਫੀ ਰਿਕਾਰਡ ਮਤਲਬ ਜਿੰਨਾ ਕੁ ਤੁਹਾਨੂੰ ਚਾਹੀਦਾ।
ਕਾਫੀ ਰਿਕਾਰਡ ਅਵੇਲੇਬਲ ਹੈ ਉਹਦੇ ਚ ਪੁਰਾਣਾ।
ਤੁਸੀਂ ਇਹ ਸਮਝ ਲਓ ਵੀ ਜਿਵੇਂ 18 ਸਾਡੀਆਂ 18ਵੀਂ ਲੋਕ ਸਭਾ ਲਈ ਅਸੀਂ ਵੋਟਾਂ ਪਾਉਣ ਜਾ ਰਹੇ ਹਾਂ ਤੇ ਘੱਟੋ ਘੱਟ 10-15 ਦਾ ਤਾਂ ਅਵੇਲੇਬਲ ਹੈ ਹੀ ਆ। ਉਦੋਂ ਪੁਰਾਣਾ ਰਿਕਾਰਡ ਵੀ ਜਿਹੜਾ ਤੁਸੀਂ ਜੇ ਲੈਣਾ ਹੋਵੇ ਤਾਂ ਉਹਦੇ ਵੀ ਵਿੱਚ ਸੋਰਸ ਹੈਗੇ ਆ, ਉਹ ਤੁਹਾਨੂੰ ਕੁਝ ਕੰਪਰੀਹੈਂਸਿਵ ਫਾਈਲਾਂ ਦੇ ਵਿੱਚ ਮਿਲ ਜਾਂਦਾ ਹੈ, ਕੁਝ ਹੋਰ ਫਾਈਲਾਂ ਨੇ ਉੱਥੇ ਮਿਲ ਜਾਂਦਾ। ਹੁਣ ਅਸੀਂ ਇਸ ਗੱਲ ਤੇ ਆਉਂਦੇ ਆ ਕਿ ਪਤਾ ਲੱਗਿਆ ਕਿ ਜਿਹੜੀ ਵੋਟ ਹੈ ਉਹ 18 ਸਾਲ ਦਾ ਜਦੋਂ ਬੰਦਾ ਹੋ ਜਾਂਦਾ ਉਹ ਬਣਦੀ ਆ। ਤੇ ਅਸੀਂ ਸੁਣਦੇ ਆ ਰਹੇ ਸੀ ਕਿ ਜੀ ਜਦੋਂ ਬੰਦਾ 31 ਦਸੰਬਰ ਨੂੰ 1 ਜਨਵਰੀ ਨੂੰ, ਮਤਲਬ ਅਗਲੇ ਸਾਲ 18 ਸਾਲਾਂ ਦਾ ਹੁੰਦਾ ਤਾਂ ਵੋਟ ਬਣਾ ਲੈਂਦਾ।
ਹਾਂਜੀ ਹਾਂਜੀ
ਪਰ ਇਹ ਵੀ ਕਿਤੇ ਸੁਣਨ ਨੂੰ ਸ਼ਰਮਾ ਜੀ ਆਇਆ ਕਿ ਵੋਟ ਉਸ ਤੋਂ ਬਾਅਦ ਵੀ ਬਣਦੀ ਰਹਿੰਦੀ ਹੈ, ਇਹ ਵੀ ਹੈ ਸੰਭਵ ਹੈ?
ਹਾਂਜੀ ਹਾਂਜੀ ਵੋਟ ਬਣਦੀ ਰਹਿੰਦੀ ਹੈ। ਵੈਸੇ ਤਾਂ ਨਾਰਮਲੀ ਸਾਲ ਦੇ ਵਿੱਚ ਦੋ ਵਾਰੀ ਵੋਟਾਂ ਦੀ ਸੁਧਾਈ ਹੁੰਦੀ ਹੈ, ਪਰ ਜਦੋਂ ਜਿਵੇਂ ਹੁਣ ਲੋਕ ਸਭਾ ਚੱਲ ਰਹੀਆਂ ਆਪਣੀਆਂ, ਤਾਂ ਉਹ ਨੋਮੀਨੇਸ਼ਨ ਜਦੋਂ ਲਾਸਟ ਡੇ ਆਫ ਨੋਮੀਨੇਸ਼ਨ ਹੈ, ਉਹ ਤੋਂ 10 ਦਿਨ ਪਹਿਲਾਂ ਤੱਕ ਕੋਈ ਵੀ ਵੋਟਰ ਵੋਟ ਅਪਲਾਈ ਕਰ ਸਕਦਾ ਹੈ, ਚਾਹੇ ਆਨਲਾਈਨ ਅਪਲਾਈ ਕਰਦੇ, ਚਾਹੇ ਆਪਣੇ ਜਿਵੇਂ BLO booth level ਦੇ ਆਫੀਸਰ ਹੁੰਦੇ ਨੇ, ਜਿਹੜੇ ਬੂਥ ਤੇ ਅਸਾਈਨਡ ਹੁੰਦੇ, ਜਿਹੜੇ ਵੋਟਾਂ ਦੀ ਵੈਰੀਫਿਕੇਸ਼ਨ ਦੇ, ਵੋਟਾਂ ਦੀ ਸੁਧਾਈ ਦਾ ਕੰਮ ਕਰਦੇ ਨੇ, ਉਹਨਾਂ ਦੇ ਥਰੂ ਵੀ ਹਾਰਡ ਕਾਪੀ ਦੇ ਕੇ ਵੀ ਕਰ ਸਕਦਾ ਹੈ।
ਹੂੰ ਹੂੰ ਜੀ ਹੂੰ
ਜਿਵੇਂ ਹਰ ਦਫ਼ਤਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਇੱਕ ਚੋਣ ਦਫ਼ਤਰ ਹੁੰਦਾ ਹੈ ਤਹਿਸੀਲਦਾਰ ਚੋਣਾਂ ਦਾ, ਉੱਥੇ ਜਾ ਕੇ ਵੀ ਕਰ ਸਕਦਾ ਹੈ। ਆਨਲਾਈਨ ਤਾਂ ਉਹ ਘਰ ਬੈਠ ਕੇ ਕਿਤੇ ਵੀ ਕਰ ਸਕਦਾ ਹੈ, ਚਾਹੇ ਐਪ ਦੇ ਥਰੂ ਕਰਦੇ, ਮੋਬਾਈਲ ਐਪ ਦੇ, ਚਾਹੇ ਉਹ ਵੋਟਰ ਪੋਰਟਲ ਤੇ ਜਾ ਕੇ ਅਪਲਾਈ ਕਰਦੇ।
ਜੀ ਅਪਲਾਈ ਕਰ ਸਕਦਾ। ਅੱਛਾ, ਜਿਵੇਂ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ ਕਿ 10 ਦਾ ਮਤਲਬ ਇਹ ਹੈ ਕਿ ਜਿਵੇਂ ਪੰਜਾਬ ਦੇ ਵਿੱਚ 7 ਤਰੀਕ ਨੂੰ ਨੋਟੀਫਿਕੇਸ਼ਨ ਹੋਈ ਸੀ, 7 ਮਈ ਨੂੰ, ਔਰ 14 ਤਰੀਕ ਤੱਕ ਤੁਸੀਂ ਜਿਹੜਾ ਉਹ ਨੋਮੀਨੇਸ਼ਨ ਫਾਈਲ ਕਰ ਸਕਦੇ ਹੋ। 14 ਦਾ ਮਤਲਬ ਇਹ ਕਿ ਤੁਸੀਂ 4 ਮਈ ਤੱਕ ਵੋਟਾਂ ਹੀ ਬਣਾ ਸਕਦੇ ਸੀਗੇ। ਸੋ ਪੰਜਾਬ ਦੇ ਵਿੱਚ ਇਹ ਸਥਿਤੀ ਸੀ। ਇਸੇ ਤਰ੍ਹਾਂ ਜਿੱਥੇ ਵੀ ਨੋਮੀਨੇਸ਼ਨ ਹੋਣੀਆਂ ਨੇ, ਨੋਮੀਨੇਸ਼ਨ ਦੇ ਆਖਰੀ ਦਿਨ ਤੋਂ 10 ਦਿਨ ਪਹਿਲਾਂ ਤੱਕ ਤੁਸੀਂ ਵੋਟ ਬਣਾ ਸਕਦੇ ਹੋ। ਸੋ ਅੱਗੇ ਤੋਂ ਖਿਆਲ ਰੱਖਿਆ ਜਾ ਸਕਦਾ ਜਦੋਂ ਵਿਧਾਨ ਸਭਾ ਦੀਆਂ ਹੋਣੀਆਂ ਨੇ, ਤੇ ਵੈਸੇ ਤੇ ਹੁਣ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਕੁਝ ਬਾਏ ਜ਼ਿਮਨੀ ਚੋਣਾਂ ਵੀ ਹੋਣਗੀਆਂ, ਜੇਕਰ ਕੁਝ ਜੀ ਕੁਝ MLA 11 ਜਿਹੜੀਆਂ ਸੀਟਾਂ ਖਾਲੀ ਹੋ ਸਕਦੀਆਂ ਨੇ MLA ਦੀਆਂ, ਜੇਕਰ ਉਹ ਜਿੱਤਦੇ ਆ, ਸਾਡੀਆਂ ਸ਼ੁਭ ਇੱਛਾਵਾਂ ਨੇ ਜੀ ਉਹਨਾਂ ਲਈ, ਉਹ ਜਿੱਤਣ ਤੇ ਨਵਿਆਂ ਨੂੰ ਮੌਕਾ ਜਿਹੜਾ ਉਹ ਮਿਲੇਗਾ।
ਕਾਫੀ MLA।
ਸੋ ਇਹ ਹੈ ਸਾਡਾ ਸਥਿਤੀ ਕਿ ਪੰਜਾਬ ਦੇ ਵਿੱਚ 7 ਮਈ ਨੂੰ ਨੋਟੀਫਿਕੇਸ਼ਨ, 14 ਦੀ ਲਾਸਟ ਨੋਮੀਨੇਸ਼ਨ ਡੇਟ, 15 ਨੂੰ ਜਿਹੜਾ ਉਹ ਸਕਰੂਟਨੀ, ਤੇ 17 ਤਰੀਕ ਤੱਕ ਤੁਸੀਂ ਜਿਹੜੇ ਆ ਉਹ ਵਾਪਸ ਲੈ ਸਕਦੇ ਹੋ ਨਾਮ, ਔਰ ਉਸ ਤੋਂ ਬਾਅਦ ਜਿਹੜਾ ਪੇਪਰ ਵਾਪਸ ਲੈ ਸਕਦੇ ਹੋ।
ਹਾਂਜੀ, ਵਿਡਰਾਲ
ਉਸ ਤੋਂ ਬਾਅਦ 1 ਜੂਨ ਨੂੰ ਜਿਹੜੀਆਂ ਨੇ ਉਹ ਤੁਸੀਂ ਵੋਟਾਂ ਪਾਉਣੀਆਂ ਨੇ। 4 ਜੂਨ ਨੂੰ ਤੁਹਾਡੀਆਂ ਪਾਈਆਂ ਹੋਈਆਂ ਵੋਟਾਂ ਦੇ ਨਾਲ ਤੁਹਾਡੇ ਇਲਾਕੇ ਦਾ ਕਿਹੜਾ ਮੈਂਬਰ ਲੋਕ ਸਭਾ ਦੇ ਵਿੱਚ ਜਾਵੇਗਾ, ਉਹ ਤੁਹਾਨੂੰ ਦੁਪਹਿਰ ਤੱਕ ਜਿਹੜਾ ਉਹ ਪਤਾ ਲੱਗ ਜਾਏਗਾ, ਕਿਉਂਕਿ 4 ਜੂਨ ਨੂੰ ਸਵੇਰੇ ਹੀ 8 ਕੁ ਵਜੇ ਦੇ ਨਾਲ VOTING ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਬੈਲਟ ਪੇਪਰ ਜਿਹੜੇ ਆ, ਉਹ ਜਿਹੜੇ ਡਾਕ ਰਾਹੀਂ ਵੋਟਾਂ ਆਈਆਂ ਹੁੰਦੀਆਂ ਨੇ। ਇਸ ਵਾਰ ਤਾਂ ਬਹੁਤ ਵਧੀਆ ਕੀਤਾ Election Commission ਨੇ ਕਿ ਅੱਗੇ ਤਾਂ ਸਿਰਫ ਸਰਵਿਸ ਵਾਲਿਆਂ ਨੂੰ ਜਾਂ ਜਿਹੜੇ ਸਾਡੇ ਫੌਜੀ ਭਰਾ ਸੀ ਉਹਨਾਂ ਨੂੰ, ਜਾਂ ਜਿਨ੍ਹਾਂ ਦੀਆਂ ਡਿਊਟੀਆਂ ਦੂਸਰੇ ਸਟੇਟਾਂ 'ਚ ਲੱਗ ਜਾਂਦੀਆਂ ਉਹਨਾਂ ਨੂੰ, ਪਰ ਇਸ ਵਾਰ ਤੇ ਜਿਹੜੇ ਐਕ੍ਰੈਡਿਟਡ ਪੱਤਰਕਾਰ ਹੈ ਉਹਨਾਂ ਨੂੰ ਵੀ ਅਲਾਉ ਕਰ ਦਿੱਤਾ ਹੈ ਕਿ ਉਹ ਕਿਸੇ ਦੂਸਰੀ ਸਟੇਟ ਦੇ ਵਿੱਚ ਕੰਮ ਕਰਦੇ ਪਏ ਆ ਤਾਂ ਉਹ ਵੀ ਆਪਣੀ ਵੋਟ ਜਿਹੜੀ ਹੈ ਉਹ ਡਾਕ ਰਾਹੀਂ, ਬੈਲਟ ਪੇਪਰ ਰਾਹੀਂ ਭੇਜ ਸਕਦੇ ਆ।
ਉਹਨਾਂ ਵੀ ਦਿੱਤਾ, ਉਹਨਾਂ ਨੂੰ ਵੀ ਅਲਾਉ ਕਰਤਾ ਹੈ। ਇਹਦੇ ਚ ਵੜੈਚ ਸਾਹਿਬ, ਜਿਵੇਂ ਤੁਸੀਂ ਦੱਸਿਆ ਪਹਿਲਾਂ ਸਰਵਿਸ ਵੋਟਰ ਲਈ ਹੁੰਦਾ ਸੀ, ਉਹ ਵੀ ਹੁਣ ਆਨਲਾਈਨ ਹੋ ਗਿਆ ਹੈ।
ਆਨਲਾਈਨ ਹੋ ਗਿਆ, ਅੱਛਾ।
ਇਲੈਕਟ੍ਰੋਨਿਕਲੀ ETPBS ਬੋਲਦੇ ਆ ਉਹਨੂੰ ਅਸੀਂ, electronic transmitted postal ballot system.
ਅੱਛਾ ਜੀ।
ਵੀ ਜਿੰਨੇ ਵੀ ਵੋਟਰ, ਸਰਵਿਸ ਵੋਟਰ ਨੇ, ਠੀਕ ਹੈ, ਆਪਣੇ ਜੀ, ਉਹ ਚਾਹੇ ਪੈਰਾਮਿਲਟਰੀ ਦੇ ਨੇ, ਚਾਹੇ ਉਹ ਕੀ ਹੁੰਦਾ ਡਿਫੈਂਸ ਫੋਰਸਿਸ ਦੇ ਨੇ, ਉਹਨਾਂ ਨੂੰ ਆਨਲਾਈਨ ਹੀ ਪੋਸਟਲ ਬੈਲਟ ਜਾਂਦਾ ਹੈ।
ਜੀ ਜੀ।
ਠੀਕ ਹੈ, ਤੇ ਆਨਲਾਈਨ ਹੀ ਟ੍ਰਾਂਸਮਿਟ ਦਾ ਡਾਊਨਲੋਡ ਕਰਕੇ ਉਹ ਫਿਰ ਇੱਥੇ ਸਾਡੇ ਪਹੁੰਚ ਜਾਂਦਾ ਕੰਸਰਨ ਰਿਟਰਨ।
ਤੋਂ ਡਾਊਨਲੋਡ ਕਰ ਸਕਦੇ ਆ? ਅੱਛਾ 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 ਕੀ ਜੀ?
ETPBS ਬੋਲਦੇ ਆ ਉਹਨੂੰ, PBS।
ETPVS, electronic.
ਹਾਂ, ਇਹ ਟਰਾਂਸਮਿਟਡ postal ballot system.
ਸੋ ਉਹ ਆਨਲਾਈਨ ਕਰਕੇ, ਸੋ ਉਹਨਾਂ ਦਾ ਟੈਲੀਫੋਨ ਨੰਬਰ ਹੁੰਦਾ ਹੋਏਗਾ, ਈਮੇਲ ਹੁੰਦੀ ਹੋਏਗੀ।
ਹਾਂਜੀ ਹਾਂ, ਉਹਨਾਂ ਦਾ ਡਾਟਾ ਹੁੰਦਾ ਵੋਟਰ ਦਾ, ਉਹ ਕੰਸਰਨਡ ਉਹਨਾਂ ਦੇ ਆਫੀਸਰ ਕੋਲੇ ਚਲੇ ਜਾਂਦੇ ਆ, ਕੰਟਰੋਲਿੰਗ ਆਫੀਸਰ ਕੋਲੇ, ਉੱਥੋਂ ਡਾਊਨਲੋਡ ਕਰ ਲੈਂਦੇ ਆ ਤੇ ਉਹ ਫਾਰਮ ਫਿਲ ਕਰਕੇ ਫਿਰ ਉਹ ਸਬਮਿਟ ਹੋ ਜਾਂਦਾ ਹੈ।
ਹੂੰ ਹੂੰ ਜੀ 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 ਜੀ। ਸੋ ਇਹ ਬਹੁਤ ਵਧੀਆ।
ਇਹ ਵੀ ਫੈਸਿਲਿਟੇਟ ਕਰਨ ਲਈ ਉਹਨਾਂ ਨੂੰ ਵੀ ਇਹਨੂੰ, ਹਾਂ, ਡਾਕ ਰਾਹੀਂ ਇੱਥੇ ਪਹੁੰਚ ਜਾਂਦਾ।
ਸੋ ਫਿਰ ਉਹ ਉਸ ਤੋਂ ਬਾਅਦ ਡਾਕ ਰਾਹੀਂ ਭੇਜ ਸਕਦੇ ਆ।
ਉਹ on the day of counting concerned returning officer ਪਹਿਲਾਂ ਇਹਨਾਂ ਨੂੰ ETPBS ਨੂੰ ਕਾਊਂਟ ਕਰੇਗਾ, ਫਿਰ ਪੋਸਟਲ ਬੈਲਟ ਕਾਊਂਟ ਹੋਣਗੇ।
ਹੂੰ ਬਿਲਕੁਲ। ਤੁਸੀਂ ਦੇਖਿਆ ਹੋਣਾ ਕਈ ਵਾਰੀ ਜਦੋਂ ਨਾ ਇਲੈਕਸ਼ਨਸ ਦੀਆਂ ਕਾਊਂਟਿੰਗ ਹੋ ਰਹੀ ਹੁੰਦੀ ਆ ਤਾਂ ਤੁਹਾਨੂੰ ਨਾ 15-20 ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਪਤਾ ਲੱਗਦਾ ਜੀ ਟ੍ਰੈਂਡ ਆ ਗਿਆ।
ਟ੍ਰੈਂਡ ਆਣੇ ਸ਼ੁਰੂ ਹੋ ਜਾਂਦੇ।
ਐਕਚੁਅਲੀ ਉਹ ਟ੍ਰੈਂਡ ਜਿਹੜਾ ਸਟਾਰਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਬੈਲਟ ਪੇਪਰ ਜਿਹੜੇ ਆਉਂਦੇ ਨੇ ਉਹਨਾਂ ਦੀ ਕਾਊਂਟਿੰਗ ਹੁੰਦੀ ਆ, ਤੇ ਤਾਂ ਉਹ ਜਿਹੜੇ ਸਟਾਰਟਿੰਗ ਰੁਝਾਨ ਜਿਹੜੇ ਆ ਉਹ ਬੜੀ ਛੇਤੀ ਪਤਾ ਲੱਗਦੇ ਆ।
ਉਹ ਹੁਣ ਇਹਦੇ ਲਈ ਟ੍ਰੈਂਡ ਲਈ ਵੀ ਉਹਨਾਂ ਨੇ ਵੋਟਰ ਟ੍ਰੈਂਡ ਐਪ ਵੀ ਕਰ ਦਿੱਤੀ ਹੈ। ਜੋ ਇਹਨਾਂ ਦੀ ਬੇਸਿਕਲੀ ਜੋ ਸਾਡੀ ਪੋਲ ਪ੍ਰੋਸੈਸ ਚੱਲਦੀ ਹੈ, ਉਹਦੇ 'ਚ ਇੱਕ ਇਨਕੋਰ ਇਹਨਾਂ ਨੇ ਇੱਕ ਐਪਲੀਕੇਸ਼ਨ ਲਾਂਚ ਕੀਤੀ ਹੈ, ਜਿਹਦੇ 'ਚ ਸਾਰੇ ਕੈਂਡੀਡੇਟ ਜਦੋਂ ਨੋਮੀਨੇਸ਼ਨ ਫਾਈਲ ਕਰਦੇ ਨੇ, ਉਹਨਾਂ ਦੀ ਵਿਡਰਾਲ ਹੁੰਦੀ ਹੈ, ਫਿਰ ਅੱਗੇ ਵੋਟਰ ਜਿਹੜੀ ਪੈਂਦੀ ਹੈ, ਵੋਟਰ ਟਰਨ ਆਊਟ ਦਾ ਤੇ ਈਵਨ ਰਿਜ਼ਲਟ ਕਾਊਂਟਿੰਗ ਸਾਰੀ ਇਸ ਇਨਕੋਰ ਸੋਫਟਵੇਅਰ ਦੇ ਥਰੂ ਹੀ ਹੁੰਦੀ ਹੈ।
ਜੀ।
ਉਹ ਆਨਲਾਈਨ ਹੀ ਜਿਹੜੀਆਂ ਜਿੰਨੀਆਂ ਵੀ ਐਪ ਨੇ, ਚਾਹੇ ਉਹ ECI ਦਾ ਪੋਰਟਲ ਹੈ results.eci.gov.in, ਚਾਹੇ voter trend app mobile application ਹੈ, ਉਹਦੇ ਤੇ ਆਟੋਮੈਟਿਕਲੀ ਉਹ ਟ੍ਰੈਂਡ ਜਾਣੇ ਸ਼ੁਰੂ ਹੋ ਜਾਂਦੇ ਨੇ ਵੀ ਕੌਣ ਲੀਡ ਕਰ ਰਿਹਾ, ਕੌਣ ਕੀ ਹੈ, ਕਿਸ ਕੈਂਡੀਡੇਟ ਦੀ ਕੀ ਪੋਜੀਸ਼ਨ ਹੈ।
ਹੂੰ ਕਿਆ ਬਾਤ, ਕਿਆ ਬਾਤ ਹੈ। ਇਹ ਵੈਸੇ ਇਸ ਯੁੱਗ ਦਾ ਅਸੀਂ ਸੁਣਦੇ ਹੁੰਦੇ ਸੀਗੇ ਕਿ ਉਹ ਗੱਲਾਂ ਜਦੋਂ ਕਰਦੇ ਸੀ, ਮਹਾਭਾਰਤ ਦੀ ਗੱਲ ਜਦੋਂ ਚੱਲਦੀ ਹੈ ਨਾ, ਤੇ ਉਹ ਕਹਿੰਦੇ ਧ੍ਰਿਤਰਾਸ਼ਟਰ ਨੂੰ, ਹਾਂਜੀ, ਉਹ ਸਭ ਕੁਝ ਜਿਹੜਾ ਉਹ ਦਿਸੀ ਜਾਂਦਾ ਸੀਗਾ ਤੇ ਉਹਨੂੰ ਸੰਜੇ ਦੇ ਥਰੂ ਸੰਜੇ ਉਹਨੂੰ ਸੁਣਾਈ ਜਾਂਦਾ ਸੀ ਸਾਰਾ।
ਹਾਂਜੀ, ਸੰਜੇ ਦੇ ਥਰੂ।
ਹੁਣ ਇਹ ਗੱਲਾਂ ਕਈ ਵਾਰੀ ਸੱਚ ਲੱਗਣ ਲੱਗ ਪੈਂਦੀਆਂ ਨੇ ਕਿ ਇੱਕ ਜ਼ਮਾਨਾ ਚਾਹੇ ਕਰੋੜਾਂ ਹਜ਼ਾਰਾਂ ਸਾਲ ਪਹਿਲਾਂ ਹੋਇਆ ਹੋਵੇ, ਇਹ ਟੈਕਨੋਲੋਜੀ ਉਦੋਂ ਕਦੇ ਨਾ ਕਦੇ ਤਾਂ ਹੋ ਸਕਦੀ। ਅਦਰਵਾਈਜ਼ ਜਿਹੜੀ ਇੱਕ ਕਲਪਨਾ ਹੈ ਸਾਡੇ ਕੋਲੇ, ਪੁਰਾਣੀਆਂ ਕਹਾਣੀਆਂ ਨੇ, ਉਹਨਾਂ ਕਹਾਣੀਆਂ ਦੇ ਵਿੱਚ ਇਹੋ ਜਿਹੀ ਕਲਪਨਾ ਕਰਨੀ ਵੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈਗੀ ਹੈ।
ਵੱਡੀ ਗੱਲ ਹੈ। ਹਾਂਜੀ।
ਹਾਂਜੀ, ਸੋ ਅਸੀਂ ਅੱਗੇ ਵਧ ਰਹੇ ਹਾਂ, ਤਰੱਕੀ ਹੋ ਰਹੀ ਹੈ ਬਹੁਤ ਜ਼ਿਆਦਾ, ਔਰ ਇਸ ਤਰੱਕੀ ਦੇ ਨਾਲ ਅਸੀਂ ਸਮਝਦੇ ਹਾਂ ਕਿ ਬਹੁਤ ਕੁਝ ਸਮੱਸਿਆਵਾਂ ਵੀ ਆ ਰਹੀਆਂ ਨੇ, ਕੁਝ ਸ਼ੱਕ ਪੈਦਾ ਹੋ ਰਹੇ ਨੇ, ਜਿਵੇਂ ਕਿ EVM ਹੈ। EVM ਬਾਰੇ ਬਹੁਤ ਸਾਰੇ ਭਰਮ ਭੁਲੇਖੇ ਚੱਲਦੇ ਪਏ ਆ, ਪਰ ਸੁਪਰੀਮ ਕੋਰਟ ਨੇ ਹੁਣ ਬਿਲਕੁਲ ਸਪਸ਼ਟ ਕਰ ਦਿੱਤਾ ਆ ਕਿ EVM ਦੇ ਉੱਤੇ ਇਹਨੂੰ ਬੰਦ ਕਰਨ ਬਾਰੇ ਜਾਂ ਵਾਪਸ ਬੈਲਟ ਪੇਪਰ ਤੇ ਆਉਣ ਬਾਰੇ ਜਿਹੜਾ ਹੁਣ ਨਹੀਂ ਸੋਚਿਆ ਜਾਏਗਾ, ਇਸੇ ਤੇ ਹੀ ਚੱਲਣਗੀਆਂ। ਹਾਂ, ਇਹਦੇ ਵਿੱਚ ਊਣਤਾਈਆਂ ਹੋ ਸਕਦੀਆਂ ਨੇ, ਉਹਨਾਂ ਨੂੰ ਸੁਧਾਰਿਆ ਜਾ ਸਕਦਾ। ਸੋ ਤੁਹਾਡੇ ਲਈ ਕਿ EVM ਜਿਹੜੀ ਹੈ ਉਹਦੀ ਵਰਤੋਂ ਕਿਵੇਂ ਹੁੰਦੀ ਹੈ, ਹਰ ਜ਼ਿਲ੍ਹੇ ਦੇ ਵਿੱਚ ਹਰ ਪੋਲਿੰਗ ਬੂਥ ਤੇ ਜਾਂਦੀ ਹੈ। ਸੋ ਉਸ ਸਿਸਟਮ ਨੂੰ ਜਾਣ ਕੇ ਤੁਹਾਨੂੰ ਵੀ ਲੱਗੂਗਾ ਕਿ ਸੱਚਮੁੱਚ ਇਹਦੇ ਵਿੱਚ ਕਿਸੇ ਕਿਸਮ ਦੀ ਹੇਰਾਫੇਰੀ ਕਰਨੀ ਬੜੀ ਮੁਸ਼ਕਲ ਹੈ, ਬੜੀ ਮੁਸ਼ਕਲ ਨਹੀਂ, ਅਸੰਭਵ ਹੈ। ਸੋ ਅਸੀਂ ਜਾਣਨਾ ਚਾਹਾਂਗੇ ਸ਼ਰਮਾ ਜੀ ਤੋਂ। ਸ਼ਰਮਾ ਜੀ, ਕੀ ਸਿਸਟਮ ਹੁੰਦਾ, ਮੈਨੇਜਮੈਂਟ ਕੀ ਹੁੰਦੀ ਹੈ ਇਹਦੀ?
EVM ਲਈ ਵੀ ਚੋਣ ਕਮਿਸ਼ਨ ਨੇ EVM management system ਬਣਾਇਆ ਹੋਇਆ ਹੈ।
ਜੀ।
ਉਹ ਆਨਲਾਈਨ ਪੋਰਟਲ ਹੀ ਹੈ evm.eci.ems.eci.gov.
ਹੂੰ
ਉੱਥੇ ਜਿੰਨੀਆਂ ਵੀ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਵੀ ਮਸ਼ੀਨਾਂ ਹੁੰਦੀਆਂ ਨੇ, ਮਸ਼ੀਨ ਜਿਹੜੀ ਹੁੰਦੀ ਹੈ EVM, ਉਹਦੇ ਤਿੰਨ ਪਾਰਟ ਹੁੰਦੇ ਨੇ, ਬੈਲਟ ਯੂਨਿਟ ਹੋ ਗਿਆ, ਕੰਟਰੋਲ ਯੂਨਿਟ ਤੇ VVPAT।
ਹੂੰ
ਠੀਕ ਹੈ, ਇਹ ਤਿੰਨਾਂ ਦੇ ਨੰਬਰ ਸਕੈਨ ਹੋਏ ਹੁੰਦੇ ਨੇ। ਉੱਥੇ ਨੰਬਰ ਉਹਨਾਂ ਨੂੰ ਸਕੈਨਰ ਦੇ ਨਾਲ ਬਾਹਰ ਸਕੈਨ ਕਰਕੇ ਮੋਬਾਈਲ ਐਪ ਦੇ ਥਰੂ ਉੱਥੇ ਐਂਟਰ ਹੋਏ ਹੁੰਦੇ ਨੇ। ਉੱਥੇ ਸਰਪਲਸ ਮਸ਼ੀਨਾਂ ਵੀ ਹੁੰਦੀਆਂ। ਜਦੋਂ ਇਹਨਾਂ ਦੀ ਰੈਂਡਮਾਈਜੇਸ਼ਨ ਦੇ ਥਰੂ ਹੀ ਇਹ ਮਸ਼ੀਨਾਂ ਅਲੋਟ ਹੁੰਦੀਆਂ ਨੇ ਪੋਲੀਟੀਕਲ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਦੇ ਸਾਹਮਣੇ। ਫਸਟ ਲੈਵਲ ਤੇ ਤਾਂ ਪਹਿਲਾਂ ਇਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਇਲੈਕਟ੍ਰੋਨਿਕਲੀ, ਜਿਹੜੇ ਮੈਨੂਫੈਕਚਰ ਕੰਪਨੀ ਹੈ ਬੈਲ, ਉਹਨਾਂ ਵੱਲੋਂ, ਉਹਨਾਂ ਦੇ ਇੰਜੀਨੀਅਰ ਵੱਲੋਂ ਵੀ ਉਹਨਾਂ ਨੂੰ FLC ਬੋਲਦੇ ਨੇ ਵੀ ਕਿਹੜੀਆਂ ਮਸ਼ੀਨਾਂ ਠੀਕ ਨੇ, ਕਿਹੜੀਆਂ ਖਰਾਬ ਨੇ।
ਜੀ। ਹੂੰ
ਠੀਕ ਹੈ, ਜਿਹੜੀਆਂ ਠੀਕ ਮਸ਼ੀਨਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਮਸ਼ੀਨਾਂ ਉਪਲਬਧ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਆਨਲਾਈਨ ਹੀ ਪੋਲੀਟੀਕਲ ਪਾਰਟੀਆਂ ਦੇ ਸਾਹਮਣੇ ਵੀਡੀਓਗ੍ਰਾਫੀ ਕਰਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਮਸ਼ੀਨਾਂ ਅਲੋਟ ਕੀਤੀਆਂ ਜਾਂਦੀਆਂ ਤੇ ਉਹਨਾਂ ਦੀ ਲਿਸਟ ਦਿੱਤੀ ਜਾਂਦੀ ਹੈ। ਫਸਟ ਲੈਵਲ ਤੇ ਤਾਂ ਸਿਰਫ ਉਹ ਹੁੰਦਾ ਹੈ ਮਸ਼ੀਨਾਂ, ਜਿਵੇਂ ਸਪੋਜ਼ ਕਰੋ ਵੀ 100 ਮਸ਼ੀਨ ਹੈ, ਉਹਦੇ ਵਿੱਚ 80 ਮਸ਼ੀਨ ਅਲੋਟਮੈਂਟ ਕਰਨੀ ਹੈ। ਕੋਈ ਵੀ 80, ਕੋਈ ਬੈਲਟ ਯੂਨਿਟ ਕਿਤੇ ਵੀ ਜਾ ਸਕਦਾ ਹੈ, ਕਿਸੇ ਵੀ ਅਸੈਂਬਲੀ ਹਲਕੇ ਨੂੰ ਅਲੋਟਮੈਂਟ, ਪਹਿਲਾਂ ਅਸੈਂਬਲੀ ਹਲਕੇ ਨੂੰ ਅਲੋਟਮੈਂਟ ਹੁੰਦੀ ਹੈ, ਉਹਨਾਂ ਨੂੰ ਲਿਸਟਾਂ ਦਿੱਤੀਆਂ ਜਾਂਦੀਆਂ ਨੇ।
ਹੂੰ ਜੀ।
ਫਿਰ ਕਿਹੜੀ ਮਸ਼ੀਨ ਕਿਹੜੇ ਬੂਥ ਤੇ ਜਾਏਗੀ, ਇਹ ਜਸਟ ਸੈਕਿੰਡ ਰੈਂਡਮਾਈਜੇਸ਼ਨ ਦੇ ਵਿੱਚ ਆਨਲਾਈਨ ਹੀ ਕੀਤਾ ਜਾਂਦਾ। ਉਹਨੂੰ ਕਿੰਨੇ ਵਾਰੀ ਵੀ ਤੁਸੀਂ ਰੈਂਡਮਾਈਜੇਸ਼ਨ ਲਈ ਕਰ ਸਕਦੇ ਹੋ।
ਹੂੰ
ਕਿਹੜੀ ਮਸ਼ੀਨ ਕਿਸ ਬੂਥ ਤੇ ਜਾਏਗੀ, ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਕਿਸੇ ਵੀ ਰਿਟਰਨਿੰਗ ਆਫੀਸਰ ਨੂੰ, ਕਿਸੇ ਅਸਿਸਟੈਂਟ ਰਿਟਰਨਿੰਗ ਆਫੀਸਰ ਨੂੰ ਜਾਂ ਕਿਸੇ ਵੀ ਚੋਣ ਅਮਲੇ ਦੇ ਬੰਦੇ ਨੂੰ ਇਹ ਪਤਾ ਨਹੀਂ ਹੁੰਦਾ ਵੀ ਕਿਹੜੀ ਮਸ਼ੀਨ ਕਿੱਥੇ ਜਾਏਗੀ।
ਹੂੰ
ਉਹ ਕੰਪਿਊਟਰ ਆਨਲਾਈਨ ਸੌਫਟਵੇਅਰ ਦੇ ਥਰੂ ਹੀ ਉਸੇ ਟਾਈਮ ਰੈਂਡਮਲੀ ਉਹਨੂੰ ਚਾਹੇ ਅਸੀਂ 3 ਟਾਈਮ ਕਰੀਏ, ਚਾਹੇ 10 ਟਾਈਮ ਕਰੀਏ ਰੈਂਡਮਲੀ ਮਿਕਸਿੰਗ, ਉਸ ਤੋਂ ਬਾਅਦ ਉਹ ਅਲੋਟਮੈਂਟ ਹੁੰਦੀ ਹੈ। ਉਹ ਲਿਸਟਾਂ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਹੈਂਡਓਵਰ ਕੀਤੀਆਂ ਜਾਂਦੀਆਂ ਨੇ।
ਹੂੰ
ਕੋਈ ਪੋਲੀਟੀਕਲ ਰਿਪਰੈਜ਼ੈਂਟੇਟਿਵ ਕਿਸੇ ਵੀ ਦਿਨ ਜਾ ਕੇ ਉੱਥੇ ਚੈੱਕ ਕਰ ਸਕਦਾ ਵੀ ਇਸ ਬੂਥ ਦੇ ਵਿੱਚ ਇਹ ਮਸ਼ੀਨ ਦਿੱਤੀ ਗਈ ਸੀ, ਇਹ ਇੱਥੇ ਹੀ ਲੱਗੀ ਹੋਈ ਹੈ, ਉਹਦੇ ਨੰਬਰ ਚੈੱਕ ਕਰ ਸਕਦਾ, ਵੈਰੀਫਾਈ ਕੀਤੇ ਜਾ ਸਕਦੇ ਆ।
ਜੀ ਜੀ।
ਜਿਹੜਾ VVPAT, ਜਿਵੇਂ ਤੁਸੀਂ ਦੱਸਿਆ, VVPAT ਦੇ ਥਰੂ ਜਿਵੇਂ ਹੁਣ ਉਹਨਾਂ ਨੇ ਸੁਪਰੀਮ ਕੋਰਟ ਦੇ, ਮਾਨਯੋਗ ਸੁਪਰੀਮ ਕੋਰਟ ਨੇ ਇਹ ਵੀ ਕਹਿ ਦਿੱਤਾ ਵੀ ਉਹਨਾਂ ਦੀ ਜਿਹੜੀ ਕਾਊਂਟਿੰਗ ਹੈ ਉਹਦੀ ਵੀ ਵਧਾ ਦਿੱਤੀ ਹੈ ਮਿਆਰ ਵੀ, ਉਹ ਵੀ ਆਬਜ਼ਰਵਰ ਦੇ ਵਿੱਚ ਔਨ the day account ਉਹ ਪ੍ਰਿੰਟਰ ਦੀ, ਉਹਨਾਂ ਦੇ ਪ੍ਰਿੰਟਰ ਜਿਹੜੀਆਂ ਸਲਿੱਪ ਨਿਕਲਦੀਆਂ ਉਹਨਾਂ ਨੂੰ ਵੀ ਚੈੱਕ ਕੀਤਾ ਜਾਂਦਾ ਹੈ।
ਹਾਂ, ਔਰ ਉਹਨਾਂ ਨੇ ਕਾਫੀ ਸਮੇਂ ਲਈ ਇਹ ਵੀ ਨਿਸ਼ਚਿਤ ਕਰ ਦਿੱਤਾ ਕਿ ਕਿੰਨੇ ਸਮੇਂ ਲਈ ਜਿਹੜੀ ਉਹਨਾਂ ਨੂੰ ਸਾਂਭ ਕੇ ਜਿਹੜਾ ਉਹ ਰੱਖਣਾ ਹੈਗਾ।
ਉਹਨਾਂ ਨੂੰ ਸਟੋਰ ਵੀ।
ਦੋ ਸਵਾਲ ਮੇਰੇ ਕੋਲ ਹੋਰ ਹੈ। ਇੱਕ, ਸਾਡੇ ਜਿਹੜੇ ਦਿਵਿਆਂਗ Votters ਨੇ, ਉਹਨਾਂ ਲਈ ਵੀ ਇੱਕ ਐਪ ਬਣਾਈ ਹੋਈ ਹੈ।
ਹਾਂਜੀ, ਉਹਨਾਂ ਲਈ ਵੀ ਸਕਸ਼ਮ ਐਪ ਬਣਾਈ ਗਈ ਹੈ।
ਸਕਸ਼ਮ, ਮੈਂ ਦੱਸਦਾ, ਦਿਵਿਆਂਗ ਸ਼ਬਦ ਕਈਆਂ ਨੂੰ ਕਈ ਵਾਰੀ ਜਿਨ੍ਹਾਂ ਲੋਕਾਂ ਨੂੰ ਕੋਈ ਸਰੀਰਕ ਤੌਰ ਤੇ ਉਹ ਚੱਲ ਕੇ ਨਹੀਂ ਜਾ ਸਕਦੇ, ਉਹਨਾਂ ਨੂੰ ਦਿਸਦਾ ਨਹੀਂ ਹੈਗਾ, ਔਰ ਇੱਥੋਂ ਤੱਕ ਕਿ ਜਿਹੜੇ ਬਜ਼ੁਰਗ ਲੋਕ ਨੇ, 80 ਇਅਰਸ ਤੋਂ ਅਬਾਵ ਹੈ, ਉਹਨਾਂ ਦੀ ਘਰੇ ਵੀ ਵੋਟ ਪੈ ਸਕਦੀ।
ਪੀਪਲ ਵਿਦ ਡਿਸੇਬਿਲਿਟੀ। ਹਾਂ, 80 ਇਅਰ ਓਲਡ, ਹਾਂਜੀ। ਉਹਨਾਂ ਦੀ ਘਰੇ ਹੀ ਵੋਟ ਪੈ ਸਕਦੀ।
ਉਹਨਾਂ ਨੂੰ ਘਰੇ ਵੋਟ ਪੈ ਸਕਦੀ, ਉਹ ਆਪਸ਼ਨ ਹੈ ਉਹਨਾਂ ਕੋਲੇ, ਜੇ ਜਾਣਾ ਚਾਹਣ ਜਾ ਸਕਦੇ ਆ, ਪਰ ਨਹੀਂ ਤਾਂ ਉਹਨਾਂ ਨੂੰ ਘਰੇ ਵੀ ਆ ਕੇ ਵੋਟ ਪਵਾਈ ਜਾਏਗੀ।
ਜਾਣਾ ਚਾਹਦੇ ਆ। Assistance ਦਿੱਤਾ ਜਾਊਗਾ।
ਸਕਸ਼ਮ ਵੋਟ ਜਿਹੜੀ ਐਪ ਹੈ, ਇਹਦੇ ਬਾਰੇ ਦੱਸੋ।
ਸਕਸ਼ਮ ਜਿਹੜੀ ਮੋਬਾਈਲ ਐਪ ਬਣਾਈ ਗਈ ਹੈ, ਬੇਸਿਕਲੀ ਪੀਪਲ ਵਿਦ ਡਿਸੇਬਿਲਿਟੀ ਲਈ ਹੈ। ਉਹਨਾਂ ਨੂੰ ਇਹ ਹੈ ਵੀ ਉਹ ਆਪਣਾ ਬੂਥ ਦੇਖ ਸਕਦੇ ਨੇ। ਜੇ ਉਹਨਾਂ ਨੂੰ ਕੋਈ ਅਸਿਸਟੈਂਸ ਚਾਹੀਦਾ ਹੈ, ਆਪਣਾ ਉਹਨਾਂ ਨੂੰ ਚਾਹੀਦਾ ਵੀ ਉਹਨਾਂ ਨੇ ਜਾਣ ਦੇ ਵਿੱਚ ਉਹਨਾਂ ਨੂੰ ਦਿੱਕਤ ਹੈ ਜਾਂ ਕੁਝ ਹੋਰ ਹੈ, ਆਪਣਾ ਬੂਥ ਜਾਂਚ ਕਰ ਸਕਦੇ ਆ, ਆਪਣੀ ਵੋਟ ਬਾਰੇ ਜਾਣਕਾਰੀ ਲੈ ਸਕਦੇ ਆ। ਜੇ ਉਹਨਾਂ ਨੂੰ ਅਸਿਸਟੈਂਸ ਚਾਹੀਦਾ on the day of poll, ਉਹ ਆਪਣਾ ਅਸਿਸਟੈਂਸ ਲਈ ਵੀ ਉੱਤੇ ਰਿਕੁਐਸਟ ਕਰ ਸਕਦੇ ਨੇ। ਤਾਂ ਫਿਰ ਉਹਨਾਂ ਨੂੰ ਜਿਹੜੀ ਵੀ ਆ ਵੀਲ ਚੇਅਰ ਦੀ ਚਾਹੇ ਉਪਲਬਧ ਕਰਵਾਉਣਾ, ਚਾਹੇ ਉਹਨਾਂ ਨੂੰ ਲੈ ਕੇ ਜਾਣਾ ਬੂਥ ਦੇ ਵਿੱਚ ਵੋਟ ਪਵਾਉਣ ਲਈ, ਤਾਂ ਉਹਨਾਂ ਨੂੰ ਕੀ ਹੁੰਦਾ ਉਹ ਫੈਸਿਲਿਟੀ ਦਿੱਤੀ ਜਾਂਦੀ ਹੈ।
ਘਰੋਂ ਵੀ ਜਿਹੜੀ ਆ ਉਹਨਾਂ ਨੂੰ ਲਿਜਾਇਆ ਜਾ ਸਕਦਾ।
ਉਹ BLO, ਜਿੰਨੇ ਵੀ ਸਾਡੇ BLO ਨੇ, ਬੂਥ ਲੈਵਲ ਆਫੀਸਰ ਹੈ, ਉਹਨਾਂ ਨੇ ਮਾਰਕ ਕੀਤਾ ਹੈ ਪੀਪਲ ਵਿਦ ਡਿਸੇਬਿਲਿਟੀ ਨੂੰ ਵੀ ਕਿੰਨੇ ਉਹਨਾਂ ਦੇ ਏਰੀਆ ਦੇ ਵਿੱਚੋਂ ਕਿੰਨੇ ਫਾਲ ਕਰਦੇ ਨੇ, ਕਿੰਨੇ ਵੋਟਰ ਪੀਪਲ ਵਿਦ ਡਿਸੇਬਿਲਿਟੀ ਹੈ ਤੇ ਕਿੰਨੇ ਜਿਹੜੇ ਤੁਸੀਂ 80 ਇਅਰ ਐਂਡ ਅਬਵ ਹੈ, ਉਹਨਾਂ ਨੂੰ ਮਾਰਕ ਕੀਤਾ ਹੋਇਆ ਹੈ।
ਜੀ ਜੀ
ਉਹਨਾਂ ਨੂੰ ਸਾਰਿਆਂ ਨੂੰ ਕੰਟੈਕਟ ਕੀਤਾ ਹੈ। ਉਹਨਾਂ ਲਈ ਇੱਕ ਟੀਮ ਲਗਾਈ ਜਾਂਦੀ ਹੈ ਸਪੈਸ਼ਲੀ, ਜਿਹੜੀ ਉਹਨਾਂ ਨੂੰ ਹੈਲਪ ਕਰਦੀ ਹੈ, ਤੇ ਹਰ ਬੂਥ ਦੇ ਉੱਤੇ ਵੀਲ ਚੇਅਰ ਉਪਲਬਧ ਵੀ ਕਰਾਈ ਗਈ ਹੈ, ਰੈਂਪ ਵੀ ਬਣਾਏ ਗਏ ਨੇ। ਜਿਵੇਂ ਭਾਰਤ ਚੋਣ ਕਮਿਸ਼ਨ ਨੇ ਇੱਕ ਐਸ਼ੋਰਡ ਮਿਨੀਮਮ ਫੈਸਿਲਿਟੀ, AMF ਬੋਲਦੇ ਨੇ, ਉਹ ਵੀ ਕੀਤਾ ਗਿਆ ਵੀ ਜਿਹੜੀਆਂ ਮਿਨੀਮਮ ਫੈਸਿਲਿਟੀ ਨੇ, ਰੈਂਪ ਦੇਣਾ ਹਰ ਬੂਥ ਦੇ ਉੱਤੇ, ਤੇ ਦੇ ਪ੍ਰਬੰਧ ਹੋਣਾ, ਛਾਂ ਦਾ ਪ੍ਰਬੰਧ ਹੋਣਾ, ਵਾਸ਼ਰੂਮ ਹੋਣਾ, ਅਲੱਗ ਲੇਨ ਲੱਗਣੀ ਹਰ ਇੱਕ ਲਈ, ਉਹ ਸਾਰੇ ਕੀਤੇ ਗਏ
ਦੇਣਾ, ਉੱਥੇ ਪਾਣੀ ਦਾ ਪ੍ਰਬੰਧ ਕਰਨਾ, ਛਾਂ ਦਾ ਪ੍ਰਬੰਧ ਕਰਨਾ। ਔਰ ਇਹ ਵੀ ਪਤਾ ਲੱਗਿਆ ਕਿ ਜਿੱਥੇ ਛੋਟੇ ਬੱਚੇ ਆ, ਉਹਨਾਂ ਵਾਸਤੇ ਕ੍ਰੈਚ ਦਾ ਪ੍ਰਬੰਧ ਵੀ ਕੀਤੇ ਗਏ ਆ।
ਉਹ ਵੀ ਕਰਨ ਦੀ ਕੋਸ਼ਿਸ਼ ਕਰ ਰਹੇ। ਇਸ ਤੋਂ ਇਲਾਵਾ ਪਿੰਕ ਬੂਥ ਵੀ ਬਣਾਇਆ ਜਾ ਰਿਹਾ ਹੈ ਤੇ ਯੂਥ ਇਸ ਵਾਰੀ ਇੱਕ PWD booth ਵੀ ਬਣਾਏ ਨੇ, ਜਿੱਥੇ ਵੀ ਵਲੰਟੀਅਰਲੀ PWD ਜਿਹੜੇ ਕਿ ਹੁੰਦਾ EMPLOYEE ਨੇ, ਉਹ ਆਪ ਉਹਨਾਂ ਦੀ ਟੀਮ ਹੀ ਉਹਨਾਂ ਨੂੰ ਮੈਨੇਜ ਕਰਦੀ ਹੈ ਉਸ ਬੂਥ ਨੂੰ।
ਪਿੰਕ ਬੂਥ ਹੈ। PWD ਦਾ ਮਤਲਬ ਹੈ?
ਪੀਪਲ ਵਿਦ ਡਿਸੇਬਿਲਿਟੀ ਵਾਲੇ।
ਅੱਛਾ, ਉਹ ਆਪ ਵੀ ਉਹ ਵੀ
ਉਹਨਾਂ ਨੂੰ ਮੋਟੀਵੇਟ ਕਰਨ ਲਈ, ਉਹ ਅਗਰ ਵਲੰਟੀਅਰਲੀ ਦਿੰਦੇ ਨੇਗੇ ਜੇ ਡਿਊਟੀ ਕਰਨਾ, ਵੈਸੇ ਉਹਨਾਂ ਨੂੰ ਐਗਜ਼ੈਂਪਸ਼ਨ ਦਿੱਤੀ ਜਾਂਦੀ ਹੈ, ਜਿਹੜੇ PWD ਨੇਗੇ EMPLOYEES ਨੇ, ਉਹਨਾਂ ਨੂੰ ਪੋਲ ਡਿਊਟੀ ਤੇ ਨਹੀਂ ਲਗਾਇਆ ਜਾਂਦਾ।
ਪਰ ਜੇ ਉਹ ਕਰਨਾ ਚਾਹਣ।
ਪਰ ਜੇ ਉਹ ਕਰਨਾ ਚਾਹੁੰਦੇ ਨੇ, ਜਿਹੜੇ ਕਿ ਹੁੰਦਾ ਵੀ ਉਹਨਾਂ ਨੂੰ ਇਹ ਲੱਗੇ ਵੀ ਅਸੀਂ ਵੀ ਕਿ ਹੁੰਦਾ ਵੀ ਇੰਪਾਵਰਮੈਂਟ ਵੀ ਸਾਡੇ ਕੋਈ ਉਹ ਵੀਕਨੈਸ ਨਹੀਂ ਹੈ ਇਸ ਚੀਜ਼ ਦੇ ਵਿੱਚ, ਤੇ ਉਹ ਵੀ ਆਪਣਾ ਕਰ ਸਕਦੇ। ਉਹਨਾਂ ਦਾ ਇੱਕ ਬੂਥ ਬਣਾਇਆ ਜਾਂਦਾ, ਸਪੈਸ਼ਲ ਬੂਥ।
ਔਰ ਪਿੰਕ ਜਿੱਥੇ ਆ, ਉੱਥੇ ਸਾਰੀਆਂ female, ਹਾਂ, ਔਰਤਾਂ ਹੀ ਸਟਾਫ ਸਾਰੀਆਂ ਹੁੰਦੀਆਂ ਨੇ।
ਸਾਰੀਆਂ ਫੀਮੇਲ ਸਟਾਫ ਲਗਾਇਆ, female ਸਾਰੀਆਂ ਲਗਾਇਆ ਜਾਂਦਾ।
ਔਰ ਉਹਦਾ ਰੰਗ ਵੀ ਪਿੰਕ ਹੁੰਦਾ ਹੈ।
ਪਿੰਕ ਹੁੰਦਾ, ਉਹਨੂੰ ਇੱਕ ਮਾਡਲ ਬੂਥ ਦੀ ਤਰ੍ਹਾਂ ਬਣਾਇਆ ਜਾਂਦਾ।
ਕਿਉਂਕਿ ਇਹਨੂੰ ਕਿਹਾ ਜਾਂਦਾ ਹੈ ਕਿ ਸਾਡਾ ਲੋਕਤੰਤਰ ਦਾ ਉਤਸਵ ਹੈ ਇੱਕ ਬਹੁਤ ਵੱਡਾ, ਇਹ ਇੰਨਾ ਵੱਡਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਔਰ ਦੁਨੀਆ ਦਾ ਸਭ ਤੋਂ ਵੱਡਾ ਵੋਟ ਪਾਉਣ ਵਾਲਾ ਸਿਸਟਮ ਵੀ ਸਾਡੇ ਹੀ ਹੈ।
System ਵੀ ਇਹੀ ਹੈ, ਹਾਂਜੀ।
ਦੁਨੀਆ ਵਾਸਤੇ ਬੜੇ ਵੱਡੇ ਜਿਹੜੇ ਉਹ ਕੀਤੇ ਆ। ਅਖੀਰ ਵਿੱਚ ਚੱਲਦੇ ਚੱਲਦੇ ਇੱਕ ਵੈਬ ਕਾਸਟਿੰਗ ਹੁੰਦੀ ਹੈ, ਅਕਸਰ ਸੁਣਦੇ ਆ, ਇਹ ਵੈਬ ਕਾਸਟਿੰਗ ਕੀ ਆ ਔਰ ਇਹ ਕਿਵੇਂ ਹੁੰਦੀ ਹੈ?
ਵੈਬਕਾਸਟਿੰਗ ਦੇ ਵਿੱਚ ਕੀ ਹੁੰਦਾ, ਭਾਰਤ ਜਿਹੜਾ ਚੋਣ ਕਮਿਸ਼ਨ ਹੈ, ਇਹਨਾਂ ਨੇ ਕੀ ਹੁੰਦਾ ਕਿ ਇਹ ਉਸ ਦੇ ਨਾਲ ਵੀਡੀਓਗ੍ਰਾਫੀ ਰਿਕਾਰਡਿੰਗ ਕੀਤੀ ਜਾਂਦੀ ਹੈ, ਵੀਡੀਓ ਰਿਕਾਰਡਿੰਗ ਕੀਤੀ ਜਾਂਦੀ ਹੈ ਬੂਥ ਦੇ ਵਿੱਚ।
ਹਰ ਬੂਥ ਦੀ?
ਹੁਣ ਹਰ ਬੂਥ ਦੀ ਕੀਤੀ ਜਾਂਦੀ ਹੈ। ਪਹਿਲਾਂ ਹੁੰਦਾ ਸੀ ਜੋ ਹਾਈਪਰ ਸੈਂਸਿਟਿਵ ਬੂਥ ਹੁੰਦੇ ਸੀ ਜਾਂ ਕ੍ਰਿਟੀਕਲ ਬੂਥ ਹੁੰਦੇ ਸੀ, ਉਹਨਾਂ ਦੀ ਉਹ ਕੀਤੀ ਜਾਂਦੀ ਸੀ। ਬਟ ਹੁਣ ਕੀ ਹੈ, ਹੁਣ ਸਾਰੇ ਬੂਥ, ਜਿੰਨੇ ਵੀ ਬੂਥ ਨੇ, ਸਾਰੇ ਬੂਥਾਂ ਦੀ ਵੈਬਕਾਸਟਿੰਗ ਕੀਤੀ ਜਾਂਦੀ ਹੈ। ਉੱਥੇ ਕੈਮਰਾ ਲਗਾਇਆ ਜਾਂਦਾ ਹੈ, ਕੈਮਰਾ ਲਗਾ ਕੇ ਉਹਦੀ ਰਿਕਾਰਡਿੰਗ ਕੀਤੀ ਜਾਂਦੀ ਹੈ। ਉਹ ਰਿਕਾਰਡਿੰਗ ਕਿਆ ਹੁੰਦਾ, ਚੋਣ ਕਮਿਸ਼ਨ ਕੋਲੇ ਉਪਲਬਧ ਹੁੰਦੀ ਹੈ। ਜੇ ਕੋਈ ਕੱਲ੍ਹ ਨੂੰ ਸ਼ਿਕਾਇਤ ਹੁੰਦੀ ਹੈ, ਕੁਝ ਹੁੰਦੀ ਹੈ, ਉਹਦੀ ਰਿਕਾਰਡਿੰਗ ਦੇਖੀ ਜਾ ਸਕਦੀ ਹੈਗੀ। ਇਸ ਤੋਂ ਇਲਾਵਾ ਵੀ ਮਾਈਕਰੋ ਆਬਜ਼ਰਵਰ ਵੀ ਸਾਡੇ ਲਗਾਏ ਜਾਂਦੇ ਨੇ, ਸੈਂਟਰ ਗਵਰਨਮੈਂਟ ਦੇ ਮਾਈਕਰੋ ਆਬਜ਼ਰਵਰ ਵੀ ਲਗਾਏ ਜਾਂਦੇ, ਉਹ ਵੀ ਇਹੀ ਦੇਖਦੇ ਆ ਵੀ ਕੋਈ ਗੜਬੜ ਤਾਂ ਨਹੀਂ ਹੋਈ। ਉਹਨਾਂ ਨੇ ਵੀ ਇਹੀ ਸੁਪਰਵਿਜ਼ਨ ਲਈ ਲਗਾਏ ਜਾਂਦੇ, ਉਹ ਸੈਂਟਰ ਗਵਰਨਮੈਂਟ ਦੇ ਆਫੀਸ਼ੀਅਲ ਹੁੰਦੇ ਨੇ। ਉਹ ਵੀ ਮਾਈਕਰੋ ਆਬਜ਼ਰਵਰ ਵੀ ਪੋਲਿੰਗ ਇਹੀ ਦੇਖਦੇ ਨੇ, ਉਸ ਬੂਥ ਦੇ ਵਿੱਚ ਕੋਈ ਗੜਬੜ ਤਾਂ ਨਹੀਂ ਹੋਈ, ਉਸ ਬਿਲਡਿੰਗ ਦੇ ਵਿੱਚ ਕੋਈ ਗੜਬੜ ਤਾਂ ਨਹੀਂ ਹੋਈ। ਉਹਨਾਂ ਨੇ ਇਹ ਚੋਣ ਪ੍ਰਕਿਰਿਆ ਸਾਰੀ ਸਾਫ਼ ਹਾਂਜੀ।
ਸਾਰੀ ਸਾਫ਼ ਹੋ ਗਈ। ਸੋ ਬਹੁਤ ਵੱਡਾ ਉਤਸਵ ਮਨਾਇਆ ਜਾ ਰਿਹਾ ਔਰ ਇਸ ਉਤਸਵ ਦੇ ਵਿੱਚ ਜਿਹੜੇ 7ਵੇਂ ਗੇੜ ਦੇ ਵਿੱਚ ਪੰਜਾਬ ਨੇ ਵੋਟਾਂ ਪਾਉਣੀਆਂ ਨੇ 1 ਜੂਨ ਨੂੰ। ਵੋਟ ਦਾ ਅਧਿਕਾਰ ਬਹੁਤ ਤਕੜਾ ਅਧਿਕਾਰ ਹੈ ਔਰ ਇਸ ਅਧਿਕਾਰ ਨੂੰ ਇੰਨਾ ਪਵਿੱਤਰ ਅਧਿਕਾਰ ਹੈ ਕਿ ਇਹਨੂੰ ਵੇਚਣ ਦੀ ਜਿਹੜੀ ਆ ਉਹ ਤੁਹਾਨੂੰ ਲੋੜ ਨਹੀਂ ਹੈਗੀ, ਕਿਉਂਕਿ ਤੁਸੀਂ ਆਪਣਾ ਭਵਿੱਖ ਸੁਧਾਰਨਾ ਹੈ ਜਾਂ ਤੁਸੀਂ ਇੱਕ ਬੋਤਲ ਲੈ ਕੇ, ਚਾਰ ਪੈਸੇ ਲੈ ਕੇ ਆਪਣੇ ਭਵਿੱਖ ਨੂੰ ਬਰਬਾਦ ਕਰਨਾ, ਕਿਉਂਕਿ ਇਸ ਕਿਸਮ ਦੀਆਂ ਜਿਹੜੀਆਂ ਅਫਵਾਹਾਂ ਚੱਲਦੀਆਂ ਨੇ, ਗੱਲਾਂ ਖਬਰਾਂ ਆਉਂਦੀਆਂ ਨੇ ਕਿ ਕੁਝ ਲੀਡਰ ਜਿਹੜੇ ਆ ਉਹ ਸ਼ਰਾਬ ਦੇ ਕੇ, ਕੁਝ ਲਾਲਚ ਦੇ ਕੇ, ਪੈਸੇ ਦੇ ਕੇ ਉਹ ਵੋਟਾਂ ਖਰੀਦਦੇ ਨੇ। ਵੋਟ ਦੇ ਅਧਿਕਾਰ ਨੂੰ ਕਦੇ ਨਹੀਂ ਵੇਚਣਾ ਔਰ ਵੋਟ ਪਾਉਣੀ ਜ਼ਰੂਰ ਹੈ। ਅਗਰ ਤੁਸੀਂ ਵੋਟ ਵੇਚਦੇ ਹੋ, ਉੱਥੇ ਵੀ ਤੁਸੀਂ ਦੋਸ਼ੀ ਹੋ, ਔਰ ਅਗਰ ਤੁਸੀਂ ਵੋਟ ਨਹੀਂ ਪਾਉਂਦੇ ਤਾਂ ਅਸੀਂ ਉੱਥੇ ਵੀ ਦੋਸ਼ੀ ਹਾਂ, ਕਿਉਂਕਿ ਫਿਰ ਅਸੀਂ ਕਦੇ ਸਰਕਾਰਾਂ ਤੇ ਉਂਗਲੀ ਨਹੀਂ ਕਰ ਸਕਦੇ ਕਿ ਸਰਕਾਰਾਂ ਕਰਦੀਆਂ ਕੁਝ ਨਹੀਂ। ਇੱਕ ਇੱਕ ਵੋਟ ਦੀ ਵੈਲਿਊ ਹੈ ਔਰ ਸਾਨੂੰ ਉਸ ਦਿਨ ਇੱਕ ਇੱਕ ਵੋਟ ਪਾਉਣੀ ਚਾਹੀਦੀ ਹੈ, ਦੂਸਰਿਆਂ ਨੂੰ ਪ੍ਰੇਰਨਾ ਚਾਹੀਦਾ ਤਾਂ ਕਿ ਅਸੀਂ ਲੋਕ ਸਭਾ ਵਿੱਚ ਜਿਹੜੇ ਆਪਣੇ ਨੁਮਾਇੰਦੇ ਭੇਜਣੇ ਆ ਉਹ ਸਾਫ਼ ਸੁਥਰੇ, ਬਿਨਾਂ ਬੇਦਾਗ ਔਰ ਚੰਗੇ ਨੁਮਾਇੰਦੇ ਭੇਜ ਸਕੀਏ। ਔਰ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਉਸ ਵਿਅਕਤੀ ਨੂੰ ਵੋਟ ਪਾਓ ਜਿਹੜਾ ਵਿਅਕਤੀ ਤੁਹਾਨੂੰ ਚੰਗਾ ਲੱਗਦਾ ਹੋਵੇ ਕਿ ਉਹ ਤੁਹਾਡੇ ਸਮਾਜ ਦਾ, ਤੁਹਾਡੇ ਦੇਸ਼ ਦਾ, ਤੁਹਾਡੇ ਇਲਾਕੇ ਦਾ ਵਿਕਾਸ ਕਰ ਸਕੇ। ਸੋ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਇਸ ਆਸ ਦੇ ਨਾਲ ਕਿ ਇਸ ਵਾਰ ਪੰਜਾਬ ਪੂਰੇ ਦੇਸ਼ ਦੇ ਵਿੱਚੋਂ ਜਿਹੜਾ ਉਹ ਇੱਕ ਨੰਬਰ ਅਸੀਂ ਬਣਾਵਾਂਗੇ VOTING pattern ਦੇ, ਭਾਵ ਕਿ VOTING percentage ਅਸੀਂ ਵਧਾਉਣੀ ਹੈ। ਆਓ ਆਪਾਂ 1 ਜੂਨ ਨੂੰ ਇਕੱਠੇ ਹੋ ਕੇ ਨਿਕਲੀਏ ਤੇ ਇਸ ਰਿਕਾਰਡ ਨੂੰ ਵੀ ਤੋੜੀਏ ਤੇ ਨਾਲ ਦੀ ਨਾਲ ਆਪਾਂ ਇਸ ਉਤਸਵ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਈਏ। ਜਿਵੇਂ ਕਹਿੰਦੇ ਹੁੰਦੇ ਸੀ ਕਿ ਨਵੇਂ ਨਵੇਂ ਕੱਪੜੇ ਪਾ ਕੇ ਆਓ ਤੇ ਵੋਟ ਪਾਉਣ ਚੱਲੀਏ। ਪੁਰਾਣੇ ਇੱਕ ਸਮੇਂ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਨਾਅਰੇ ਸੁਣਦੇ ਹੁੰਦੇ ਸੀ ਕਿ ਵੋਟ ਪਾਉਣ ਜਾਵਾਂਗੇ, ਲੱਡੂ ਖਾ ਕੇ ਆਵਾਂਗੇ, ਹਾਂਜੀ, ਨਵੇਂ ਕੱਪੜੇ ਪਾਵਾਂਗੇ। ਸੋ ਆਪਾਂ ਇਸ ਉਤਸ਼ਾਹ ਨਾਲ ਜਾਈਏ ਕਿ ਜਿਵੇਂ ਮੇਲੇ 'ਚ ਜਾਂਦੇ ਹੁੰਦੇ ਹਾਂ। ਸ਼ਰਮਾ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ।